ਦੇਸ਼ ਦੀਆਂ ਆਮ ਚੋਣਾਂ ਲਈ ਪਹਿਲੇ ਗੇੜ ਦੀ ਚੋਣ ਦੇ ਵਿੱਚ ਕੁਝ ਘੰਟੇ ਹੀ ਬਾਕੀ ਰਹਿ ਗਏ ਨੇ ਤੇ ਕੁਝ ਘੰਟਿਆਂ ਤੱਕ ਕਹਿਣ ਦਾ ਭਾਵ ਕਿ ਜਿਹੜਾ ਚੋਣ ਪ੍ਰਚਾਰ ਪਹਿਲੇ ਗੇੜ ਦਾ ਉਹ ਸਮਾਪਤ ਹੋ ਰਿਹਾ। ਅਜਿਹੀ ਵਜ੍ਹਾ ਜੇਕਰ ਆਪਾਂ ਪੰਜਾਬ ਵੱਲ ਆਈਏ ਤਾਂ ਇੱਥੇ ਵੱਡੇ ਪੱਧਰ ਉੱਤੇ ਐਤਕੀ ਆਇਆ ਰਾਮ ਗਿਆ ਰਾਮ ਦੀ ਸਥਿਤੀ ਬਣੀ ਰਹੀ। ਦੂਜੇ ਬੰਨੇ ਕਿਸਾਨਾਂ ਦੀ ਗੱਲ ਕਰ ਲਈਏ, ਕਿਸਾਨ ਧਿਰਾਂ ਆਪਣੀਆਂ ਮੰਗਾਂ ਲਈ ਲੰਮੇ ਸੰਘਰਸ਼ ਉੱਤੇ ਨੇ, ਵੱਡੇ ਸੰਘਰਸ਼ ਉੱਤੇ ਨੇ। ਪੰਜਾਬ ਦੇ ਵਿੱਚ ਭਾਜਪਾ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਤੇ ਦੂਜੇ ਬੰਨੇ ਖਨੌਰੀ ਤੇ ਸ਼ੰਭੂ ਬਾਰਡਰ ਉੱਤੇ ਜਿਹੜੇ ਵੱਡੇ ਪੱਧਰ ਉੱਤੇ ਉਹਨਾਂ ਨੇ ਟਿਕਾਣੇ ਬਣਾਏ ਹੋਏ ਨੇ, ਸੰਘਰਸ਼ ਹੈ। ਤੇ ਅੱਜ ਸ਼ੰਭੂ ਵਿਖੇ ਰੇਲਵੇ ਟਰੈਕ ਨੂੰ ਕਹਿਣ ਦਾ ਭਾਵ ਘੇਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਸਥਿਤੀ ਕੀ ਰਹੀ ਹੈ? ਅਜਿਹੇ ਸਾਰੇ ਮਾਮਲੇ ਉੱਤੇ ਸਾਡੇ ਨਾਲ ਗੱਲਬਾਤ ਲਈ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸਭ ਤੋਂ ਪਹਿਲਾਂ ਸੇਖੋਂ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਜੀ ਪਿੰਡਰ ਸਾਹਿਬ, ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਚੋਣਾਂ ਦਾ ਜਿਹੜਾ ਪਹਿਲਾ ਗੇੜ ਉੱਨੀ ਅਪ੍ਰੈਲ ਨੂੰ ਹੋਣੀਆਂ ਨੇ ਕੁਝ ਰਾਜਾਂ ਦੇ ਵਿੱਚ, ਤੇ ਚੋਣ ਪ੍ਰਚਾਰ ਕਹਿਣ ਦਾ ਭਾਵ ਕਿ ਅੱਜ ਸਮਾਪਤ ਹੋ ਰਿਹਾ ਹੈ। ਪਹਿਲੇ ਗੇੜ ਦੀਆਂ ਵੋਟਾਂ ਲਈ ਵੀ ਕੁਝ ਘੰਟੇ ਹੀ ਬਾਕੀ ਨੇ। ਪੰਜਾਬ ਦੀ ਗੱਲ ਕਰ ਲਈਏ ਤਾਂ ਸਿਆਸੀ ਲਿਹਾਜ਼ ਉੱਤੇ ਵੱਡੇ ਪੱਧਰ ਉੱਤੇ ਆਇਆ ਰਾਮ ਗਿਆ ਰਾਮ ਦੀ ਸਥਿਤੀ ਬਣੀ ਰਹੀ ਹੈ। ਲੰਮੇ ਸਮੇਂ ਬਾਅਦ ਬਾਅਦ ਕਹਿਣ ਦਾ ਭਾਵ ਕਿ ਇਸ ਤੋਂ ਪਹਿਲਾਂ ਹਰਿਆਣੇ ਦੇ ਵਿੱਚ ਅਜਿਹੀ ਸਥਿਤੀ ਵੇਖਣ ਨੂੰ ਮਿਲੀ, ਪਰ ਪੰਜਾਬ ਦੇ ਵਿੱਚ ਅਜਿਹਾ ਜਿਹੜਾ ਆਇਆ ਰਾਮ ਗਿਆ ਰਾਮ ਸਿਆਸੀ ਵਿਸਫੋਟਕ ਵੱਡੇ ਪੱਧਰ ਤੇ ਸਾਹਮਣੇ ਆਇਆ, ਇਹਦੇ ਪਿੱਛੇ ਕੀ ਕਾਰਨ ਹੈ, ਕੀ ਵਜ੍ਹਾ ਹੈ ਕਿ ਅਜਿਹੀ ਸਥਿਤੀ ਵੋਟਰਾਂ ਨੂੰ ਜਿੱਥੇ ਸਾਹਮਣਾ ਕਰਨਾ ਪੈ ਰਿਹਾ, ਉੱਥੇ ਨਾਲ ਸਿਆਸੀ ਪਾਰਟੀਆਂ ਲਈ ਵੀ ਅਜਿਹਾ ਮਾਮਲਾ ਔਖਾ ਲੱਗ ਰਿਹਾ? ਜੀ
ਹਾਂ, ਪਹਿਲੀ ਗੱਲ ਤਾਂ ਇਹ ਹੈ ਕਿ ਇਸ ਵੇਲੇ ਚੰਗੀ ਗੱਲ ਹੈ ਕਿ ਪਰਸੋਂ ਜਿਹੜਾ ਦੇਸ਼ ਦੇ ਵਿੱਚ ਇੱਕ ਸੌ ਦੋ ਅਸੈਂਬਲੀ ਕਾਂਸਟੀਚੁਐਂਸੀ ਦੇ ਵੱਖ-ਵੱਖ ਰਾਜਾਂ ਦੇ ਵਿੱਚ ਯੂਨੀਅਨ ਟੈਰੀਟਰੀ ਦੇ ਵਿੱਚ ਪਹਿਲਾ ਫੇਜ਼ ਜਿਹੜਾ ਉਹ ਮੁਕੰਮਲ ਹੋਣ ਜਾ ਰਿਹਾ ਵਾ, ਔਰ ਇਹ ਤਕਰੀਬਨ ਕੋਈ ਲਾ ਲਿਆ ਜਾਵੇ ਕਿ ਅਠਾਰਾਂ ਉੱਨੀ ਪਰਸੈਂਟ ਜਿਹੜੀਆਂ ਟੋਟਲ ਸਾਡੀਆਂ ਸੀਟਾਂ ਉਹਦੇ ਬਰਾਬਰ ਸੀਟਾਂ ਦੀ ਚੋਣ ਹੋ ਰਹੀ ਆ। ਔਰ ਆਸ ਲੱਗਦਾ ਹੈ ਕਿ ਇੱਥੋਂ ਤੱਕ ਪਹੁੰਚਣ ਲਈ ਅੱਜ ਤੱਕ ਦਾ ਜਿਹੜਾ ਸੀਗਾ ਜੋ ਪ੍ਰਚਾਰ ਸੀਗਾ ਉਹਦੇ ਵਿੱਚ ਕਾਫੀ ਵੱਡੇ ਲੋਕਾਂ ਨਾਲ ਸੰਬੰਧਿਤ ਮੁੱਦੇ ਉਠਾਏ ਗਏ ਆ। ਰਾਜਨੀਤਿਕ ਪਾਰਟੀਆਂ ਭਾਵੇਂ ਜਿਹੜਾ ਮਰਜ਼ੀ ਮੁੱਦਾ ਕਰਦੇ ਰਹੀਆਂ, ਖਾਸ ਕਰਕੇ ਬੀਜੇਪੀ ਨੇ ਧਾਰਮਿਕ ਧਰੋਵੀਕਰਨ ਦੀ ਗੱਲ ਕੀਤੀ ਆ ਜਾਂ ਬੀਜੇਪੀ ਨੇ ਹੋਰ ਜਿਹੜੇ ਇਸ ਕਿਸਮ ਦੇ ਮੁੱਦੇ ਕੀਤੇ ਆ ਜਿਹਦੇ ਨਾਲ ਆਰਥਿਕ ਤੇ ਹੋਰ ਮੁੱਦਿਆਂ ਤੇ ਘੱਟ ਜ਼ੋਰ ਦੇ ਕੇ ਦੂਸਰੇ ਪਾਸੇ ਵੱਲ ਜ਼ਿਆਦਾ ਜ਼ੋਰ ਦਿੱਤਾ। ਹਾਂ, ਜਿਹੜੀ ਤੁਸੀਂ ਗੱਲ ਕੀਤੀ ਆ ਪੰਜਾਬ ਦੇ ਵਿੱਚ, ਇਹ ਗੱਲ ਬੜੀ ਅਨਫੋਰਚੂਨੇਟ ਆ। ਉਹਦਾ ਪਹਿਲਾ ਤਾਂ ਜਵਾਬ ਸਭ ਤੋਂ ਛੋਟੇ ਅੱਖਰਾਂ 'ਚ ਹੈ ਕਿ ਰਾਜਨੀਤੀ ਜਾਂ ਰਾਜਨੀਤਿਕ ਕਿਰਦਾਰ ਜਿਹੜਾ ਉਹ ਬਹੁਤ ਹੀ ਨੀਵੇਂ ਹੱਦ ਦੇ ਦਰਜੇ ਤੱਕ ਗਿਰ ਚੁੱਕਾ ਵਾ। ਇਹ ਰਾਜਨੀਤਿਕ ਲੀਡਰ ਜਿਹੜੇ ਕਿ ਇਸ ਸਮੇਂ ਵਿੱਚ ਲੋਕਾਂ ਦੇ ਮਸੀਹਾ ਕਹੇ ਜਾਂਦੇ ਸੀਗੇ ਜਾਂ ਲੋਕ ਇਹਨਾਂ ਨੂੰ ਫੋਲੋ ਕਰਦੇ ਸੀਗੇ, ਉਹ ਸਮਾਂ ਸੀਗਾ, ਨਹਿਰੂ ਦਾ ਸਮਾਂ ਸੀਗਾ, ਕੈਰੋਂ ਦਾ ਸਮਾਂ ਸੀ, ਸੁਖਾੜੀਆ ਦਾ ਸਮਾਂ ਸੀਗਾ, ਜੀ ਬੀ ਪੰਤ ਸਾਹਿਬ ਹੁੰਦੇ ਸੀਗੇ, ਚੌਹਾਨ ਹੁੰਦੇ ਸੀਗੇ, ਕੇ ਕਾਮਰਾਜ ਵਰਗੇ ਬੜੇ ਵੱਡੇ ਲੋਕ ਹੁੰਦੇ ਸੀਗੇ, ਤੇ ਮਾਸਟਰ ਤਾਰਾ ਸਿੰਘ ਹੁੰਦੇ ਸੀ ਉਸ ਸਮੇਂ ਦੇ ਵਿੱਚ, ਜਾਂ ਗਿਆਨੀ ਕਰਤਾਰ ਸਿੰਘ ਸੀਗੇ,
ਜੀ।
ਫੋਲੋ ਕਰਦੇ ਸੀਗੇ ਔਰ ਜਿਹੜੀ ਆਪਣੀ ਗੱਲ ਤੇ ਅਟਲ ਰਹਿੰਦੀ ਸੀ। ਹੁਣ ਤਾਂ ਲੱਗਦਾ ਵੀ ਦੇਸ਼ ਦੀ ਰਾਜਨੀਤੀ 'ਚ ਇੰਨਾ ਨਿਗਾਰ ਆ ਗਿਆ ਵਾ, ਔਰ ਇਹ ਨਿਗਾਰ ਇਸ ਕਰਕੇ ਨਹੀਂ ਆਇਆ ਕਿ ਇਹ ਕੋਈ ਵਾਤਾਵਰਨ ਦਾ ਨਿਗਾਰ ਇਸ ਕਰਕੇ ਆਇਆ ਕਿ ਰਾਜਨੀਤੀ ਦੇ ਵਿੱਚ ਜਿਹੜੇ ਵੱਡੇ ਪਲੇਅਰ ਆ ਉਹੀ ਬਹੁਤ ਘਟੀਆ ਦਰਜੇ ਦੀ ਰਾਜਨੀਤੀ ਤੱਕ ਪਹੁੰਚ ਗਏ ਆ, ਜਿਨ੍ਹਾਂ ਦਾ ਮੁੱਖ ਮਕਸਦ ਸਿਰਫ ਤਾਕਤ ਨੂੰ ਹਥਿਆਉਣਾ ਹੈ। ਔਰ ਤਾਕਤ ਨੂੰ ਹਥਿਆਉਣ ਦੀ ਭੁੱਖ ਇੰਨੀ ਜ਼ਿਆਦਾ ਹੋ ਗਈ ਆ, ਇੰਨੀ ਜ਼ਿਆਦਾ ਗਰੀਡ ਹੋ ਗਈ ਆ ਕਿ ਜਿਹਦੇ ਵਿੱਚ ਉਹ ਆਪਣਾ ਪਰਸਨਲ ਕਿਰਦਾਰ, ਆਪਣੀ ਵਿਚਾਰਧਾਰਾ, ਆਪਣੇ ਵੱਡਿਆਂ ਵਡੇਰਿਆਂ ਦਾ ਪਿਛੋਕੜ, ਉਹ ਸਾਰਾ ਕੁਝ ਭੁੱਲ ਕੇ ਤੇ ਸਿਰਫ ਥੋੜ੍ਹੇ ਸਮੇਂ ਦਾ ਜਿਹੜਾ ਹੁੰਦਾ ਨਾ ਆਪਣਾ ਇਹ ਮਜ਼ਾ ਲੈਣ ਵਾਸਤੇ, ਕਿਉਂਕਿ ਰਾਜਨੀਤੀ ਬਹੁਤ ਵੱਡੀ ਮਜ਼ੇ ਵਾਲੀ ਖੇਡ ਬਣ ਗਈ ਆ।
ਹੂੰ
ਹੈ ਹੀ ਡੇਢ ਦੋ ਮਹੀਨਾ ਇਹਨਾਂ ਵਾਸਤੇ ਔਖੇ ਆ, ਮੁੜ ਕੇ ਪੰਜ ਸਾਲ ਤੇ ਇਹਨਾਂ ਨੇ ਰੱਬ ਨੂੰ ਵੀ ਭੁੱਲ ਜਾਣਾ ਵਾ। ਉਹਦੇ ਵਿੱਚ ਧੰਦਾ ਬਹੁਤ ਵੱਡਾ ਬਣ ਗਿਆ। ਤੁਸੀਂ ਕੋਈ ਕੰਮ ਨਾ ਕਰੋ, ਇੱਕ ਵਾਰੀ ਤੁਹਾਨੂੰ ਰਾਜਨੀਤੀ ਤੁਹਾਡਾ ਕਿਤੇ ਪੱਲਾ ਫੜਿਆ ਤੁਸੀਂ ਕਿਸੇ ਚੀਜ਼ ਦਾ, ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਤੁਸੀਂ ਤੁਹਾਨੂੰ ਲੱਗਣਾ ਵੀ ਅਸੀਂ ਬਹੁਤ ਸਿਕਿਉਰ ਹੋ ਗਏ, ਕਿਉਂਕਿ ਸਾਨੂੰ ਪਤਾ ਵੀ ਸਾਰਿਆਂ ਨੇ ਮਰਨਾ ਵੀ ਆ, ਰਾਜਨੀਤੀ ਤੋਂ ਰਿਟਾਇਰ ਵੀ ਹੋਣਾ ਵਾ। ਔਰ ਵੱਡੇ ਵੱਡੇ ਨੇਤਾ ਤੁਸੀਂ ਦੇਖਿਆ ਜਿਨ੍ਹਾਂ ਨੇ ਤਾਂ ਚੰਗੇ ਕੰਮ ਕੀਤੇ ਆ, ਉਹਨਾਂ ਨੂੰ ਲੋਕ ਤੱਕ ਜਾਣਦੇ ਆ।
ਹੂੰ
ਪ੍ਰਧਾਨ ਮੰਤਰੀ ਦੇਸ਼ 'ਚ ਬਹੁਤ ਹੋਏ ਆ, ਪਰ ਕਿੰਨਾ ਪ੍ਰਧਾਨ ਮੰਤਰੀਆਂ ਦਾ ਨਾਂ ਅਜੇ ਵੀ ਲਿਆ ਜਾਂਦਾ ਵਾ। ਪੰਜਾਬ ਦੇ ਵਿੱਚ ਮੁੱਖ ਮੰਤਰੀ ਤਾਂ ਬਹੁਤ ਹੋਏ ਆ, ਪਰ ਕਿਹੜੇ ਮੁੱਖ ਮੰਤਰੀ ਦਾ ਨਾਂ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਅਜੇ ਵੀ ਹੈਗਾ, ਕਿਉਂਕਿ ਉਹ ਲੋਕ ਹਿੱਤਾਂ ਵਾਸਤੇ ਉਹ ਕੰਮ ਕੀਤਾ ਸੀਗਾ। ਹੁਣ ਤਾਂ ਇਹ ਆ ਗਿਆ ਕਿ ਡਰ ਲੱਗਦਾ ਵਾ ਕਿ ਇਹੋ ਜਿਹੇ ਨੀਵੇਂ ਦਰਜੇ ਦੇ ਕਿਰਦਾਰ ਵਾਲੇ ਵੱਡੀ ਪੱਧਰ ਦੇ ਰਾਜਨੀਤਿਕ ਨੇਤਾਵਾਂ ਦੇ ਵਿੱਚ ਸਾਡਾ ਲੋਕਤੰਤਰ ਸੇਫ ਹੈਗਾ ਕਿ ਨਹੀਂ ਹੈਗਾ, ਲੋਕਤੰਤਰ ਸਾਡਾ ਸੁਰੱਖਿਅਤ ਹੈਗਾ ਕਿ ਨਹੀਂ ਹੈਗਾ।
ਹੂੰ
ਇਸੇ ਕਰਕੇ ਹੁਣ ਸਾਰੀ ਵਾਗਡੋਰ ਜਿਹੜੀ ਆ ਉਹ ਸਿਟੀਜ਼ਨ ਦੇ ਹੱਕ ਦੇ ਵਿੱਚ ਵਾ, ਸਾਰੀ ਵਾਗਡੋਰ ਜਿਹੜੀ ਹੈਗੀ ਉਹ ਗਣ ਦੇ ਹੱਕ ਦੇ ਵਿੱਚ ਆ, ਜਿਹਨੂੰ ਸੰਵਿਧਾਨ ਨੇ ਸਭ ਤੋਂ ਸੁਪਰੀਮ ਰੱਖਿਆ ਸੀ ਵੀ ਭਾਈ ਜੇ ਤੁਸੀਂ ਇਹਨੂੰ ਬਚਾਉਣਾ ਬਚਾ ਲਓ। ਇਹ ਉਹ ਜਮਾਤ ਇੱਕ ਉਹ ਕਰੀਡ ਪੈਦਾ ਹੋ ਚੁੱਕੀ ਆ ਕਿ ਜਿਹੜੀ ਹਰ ਪਾਸਿਓਂ ਜਿਹੜੀ ਉਹ 'ਚ ਗਿਰਾਵਟ ਹੈ, ਚਾਹੇ ਉਹ ਕਰਪਸ਼ਨ ਦਾ ਲੈਵਲ ਹੈ, ਮੋਰਲ ਕਰਪਸ਼ਨ ਵਾਲੀ ਗੱਲ ਉਹਦੇ ਵਿੱਚ ਆਉਂਦੀ ਆ, ਚਾਹੇ ਉਹ ਪੈਸੇ ਦੀ ਕਰਪਸ਼ਨ ਵਾਲੀ ਗੱਲ ਆਉਂਦੀ ਆ, ਚਾਹੇ ਉਹ ਦੂਸਰਿਆਂ ਨਾਲ ਧੱਕਾ ਕਰਦੇ ਆ, ਚਾਹੇ ਉਹ ਹੇਰਾਫੇਰੀਆਂ ਕਰਦੇ ਆ, ਚਾਹੇ ਡਰਾਉਂਦੇ ਆ ਜਾਂ ਧਮਕਾਉਂਦੇ ਆ, ਜਾਂ ਆਪਣਾ ਕੁਨਬਾ ਪਾਲਦੇ ਆ, ਜਾਂ ਜਿਹੜੇ ਪਬਲਿਕ ਅਸੀਂ ਐਸੈਟ ਉਹਨਾਂ ਦੇ ਹੱਥ 'ਚ ਦਿੰਦੇ ਜੋ ਉਹਨਾਂ ਦੇ ਨਾਲ ਉਹ ਜਿਹੜਾ ਬੇਵਿਸ਼ਵਾਸ ਬੇਵਿਸ਼ਵਾਸਘਾਤੀ ਕਰਦੇ ਆ। ਇਹ ਗੱਲਾਂ ਬਹੁਤ ਮੈਂ ਸਖਤ ਇਸ ਕਰਕੇ ਕਹਿ ਰਿਹਾ, ਕਿਸੇ ਨੂੰ ਵੀ ਤੁਸੀਂ ਇਹਨਾਂ ਲੋਕਾਂ ਬਾਰੇ ਪੁੱਛ ਕੇ ਦੇਖ ਲਓ। ਹਰ ਦੇਸ਼ ਇਹ ਦੇਸ਼ ਲੋਕਤੰਤਰ ਚਾਹੁੰਦਾ, ਹਰ ਵਿਅਕਤੀ ਹਰ ਦੇਸ਼ ਦੇ ਜਿਹੜਾ ਵਿਅਕਤੀ ਇਹ ਦੇਸ਼ ਦੀਆਂ ਸੁਤੰਤਰ ਜਿਹੜੀਆਂ ਸੰਸਥਾਵਾਂ ਦੀ ਗੱਲ ਕਰਦਾ ਵੀ ਹੋਣੀਆਂ ਚਾਹੀਦੀਆਂ ਵਾ, ਚੰਗੀ ਲੈਜਿਸਲੇਚਰ ਹੋਣੀ ਚਾਹੀਦੀ ਆ, ਚੰਗੀ ਐਗਜ਼ੈਕਟਿਵ ਹੋਣੀ ਚਾਹੀਦੀ ਆ, ਚੰਗੀ ਜੁਡੀਸ਼ਰੀ ਹੋਣੀ ਚਾਹੀਦੀ ਆ, ਚੰਗੀ ਪੁਲਿਸ ਹੋਣੀ ਚਾਹੀਦੀ ਆ, ਚੰਗਾ ਇਲੈਕਸ਼ਨ ਕਮਿਸ਼ਨ ਹੋਣਾ ਚਾਹੀਦਾ।
ਹੂੰ
ਪਰ ਇਹ ਰਾਜਨੀਤੀਵਾਨਾਂ ਦੀ ਜਿਹੜੀ ਜਮਾਤ ਹੈਗੀ ਆ, ਇਹਨਾਂ ਨੇ ਸਾਰਾ ਮੋਟੇ ਤੌਰ ਤੇ ਕਹਿ ਦਈਏ ਦਰਹਮ ਬਰਹਮ ਕਰ ਦਿੱਤਾ। ਇਸੇ ਲਈ ਅਸੀਂ ਕਹਿੰਦੇ ਹਾਂ ਵੀ ਆਹ ਚੋਣ ਬੜੀ ਜ਼ਰੂਰੀ ਆ। ਲਗਾਤਾਰ ਤੁਸੀਂ ਦੇਖੋਗੇ ਪੰਜ ਪੰਜ ਪੀੜ੍ਹੀਆਂ ਤੋਂ ਵੱਡਿਆਂ ਵਡੇਰਿਆਂ, ਚਾਚਿਆਂ, ਤਾਇਆਂ, ਬਾਬਿਆਂ, ਭੂਆ, ਫੁੱਫੜ, ਮਾਸੀ, ਮਾਸੜ, ਸਾਰਿਆਂ ਨੇ ਪਾਰਟੀ 'ਚ ਰਹਿ ਕੇ, ਸਰਕਾਰਾਂ 'ਚ ਰਹਿ ਕੇ ਆਪਣਾ ਮੌਜ ਮੇਲਾ ਹੀ ਕੀਤਾ, ਸਿਵਾਏ ਕੁਝ ਨੂੰ ਛੱਡ ਕੇ। ਪਰ ਹੁਣ ਮੌਕਾ ਆਉਣ ਦੇ ਉੱਤੇ ਕੱਲ੍ਹ ਕੀ ਕਹਿੰਦੇ ਸੀ, ਅੱਜ ਕਿਸ ਪਾਸੇ ਵੱਲ ਜਾ ਰਹੇ ਆ। ਵਿੰਸਟਨ ਚਰਚਿਲ ਨੇ ਕੁਝ ਸਥਿਤੀ ਬਾਰੇ ਜਦੋਂ ਦੇਸ਼ ਆਜ਼ਾਦ ਹੋਣ ਲੱਗਾ ਸੀਗਾ, ਉਹਦੇ ਇੱਕ ਗੱਲ ਕੀਤੀ ਸੀ ਕਿ ਇਹ ਹਿੰਦੁਸਤਾਨ ਦਾ ਜਿਹੜਾ ਨਿਜ਼ਾਮ ਕੇ ਸਮੇਂ ਦੇ ਵਿੱਚ ਉਹਦੇ ਚੋਰ ਉਚੱਕਿਆਂ ਦੀ ਵੀ ਗੱਲ ਕਰਦਾ ਸੀ, ਗੁੰਡਿਆਂ ਬਦਮਾਸ਼ਾਂ ਦੀ ਵੀ ਗੱਲ ਕਰਦਾ ਸੀਗਾ, ਵਾਅਦਾ ਖਿਲਾਫੀ ਵਾਲੇ ਦੀ ਗੱਲ ਕਰਦਾ ਸੀਗਾ, ਆਪਣੀ ਗੱਲ ਕਹਿ ਕੇ ਮੁੱਕਰ ਜਾਣ ਵਾਲੇ ਇਹਨਾਂ ਲੋਕਾਂ ਦੇ ਹੱਥ ਵਿੱਚ ਜਦੋਂ ਇੱਥੋਂ ਦੀ ਰਾਜਨੀਤੀ ਚੱਲ ਗਈ ਤੇ ਉਦੋਂ ਇਹ ਦੇਸ਼ ਦਾ ਕੀ ਹੋਊਗਾ। ਮੈਨੂੰ ਲੱਗਦਾ ਕਿ ਉਹ ਸਰਕਲ ਹੌਲੀ ਹੌਲੀ ਪੂਰਾ ਹੋ ਗਿਆ, ਪਰ ਮੈਂ ਨਾ ਉਮੀਦ ਨਹੀਂ ਹਾਂ, ਨਾ ਉਮੀਦ ਨਹੀਂ ਹੈ। ਦੂਸਰੇ ਪਾਸੇ ਲੋਕ ਹੈ, ਪਰ ਅਸੀਂ ਤਾਂ ਇਹ ਵੀ ਵਾਰ-ਵਾਰ ਲੋਕਾਂ ਨੂੰ ਅਪੀਲ ਕਰਦੇ ਵੀ ਭਾਈ ਘੱਟੋ ਘੱਟ ਉਹਨਾਂ ਲੋਕਾਂ ਨੂੰ ਸਬਕ ਜ਼ਰੂਰ ਸਿਖਾਓ ਜਿਹੜੀ ਆਪਣੇ ਹਿੱਤ ਵਾਸਤੇ, ਆਪਣੇ ਟੱਬਰ ਦੇ ਹਿੱਤ ਵਾਸਤੇ ਜਾਂ ਆਪਣੇ ਹੋਰ ਹਿੱਤਾਂ ਵਾਸਤੇ ਜਿਸ ਥਾਲੀ ਦੇ ਵਿੱਚ ਉਹਨਾਂ ਨੇ ਖਾਧਾ ਉਸੇ ਥਾਲੀ ਦੇ ਵਿੱਚ ਛੇਕ ਕੀਤਾ, ਔਰ ਲੋਕਾਂ ਨੇ ਇਸ ਵਜ੍ਹਾ ਕਰਕੇ ਉਹਨਾਂ ਤੇ ਭਰੋਸਾ ਕੀਤਾ ਸੀ, ਜਿਸ ਪਾਰਟੀ ਦੇ ਵਿੱਚ ਸੀਗੇ, ਹੈਂ, ਜਿਸ ਵਿਚਾਰਧਾਰਾ ਨਾਲ ਜੁੜੇ ਸੀਗੇ, ਤੇ ਉਹ ਤੁਸੀਂ ਉਹਨਾਂ ਤੇ ਵਿਸ਼ਵਾਸ ਕੀਤਾ, ਉਹਨਾਂ ਨੇ ਤੁਹਾਡਾ ਵਿਸ਼ਵਾਸ ਜਿਹੜਾ ਹੈਗਾ ਘਾਤ ਕੀਤਾ, ਉਹਨੂੰ ਤੋੜਿਆ। ਇਹ ਹੁਣ ਇਸ ਵੇਲੇ ਜਿਹੜੀ ਗੇਂਦ ਹੈਗੀ ਆ ਇਹ ਲੋਕਾਂ ਦੇ ਪਾਲੇ ਦੇ ਵਿੱਚ ਵਾ ਕਿ ਜਿਹੜੇ ਲੋਕ ਇੱਦਾਂ ਦੇ ਆ ਜਿਹਨੂੰ ਤੁਸੀਂ ਕਹਿੰਦੇ ਆ ਆਇਆ ਰਾਮ ਗਿਆ ਰਾਮ ਵਾਲੀ ਗੱਲ ਆ, ਮਤਲਬ ਇਹ ਸ਼ਰਮ ਆਉਂਦੀ ਆ।
ਹੂੰ
ਅਸੀਂ ਕਹਿੰਦੇ ਡੈਮੋਕ੍ਰੇਸੀ ਸਾਡੀ ਬਹੁਤ ਵੱਡੀ ਆ, ਠੀਕ ਆ, ਪਚਾਨਵੇਂ ਕਰੋੜ ਵੋਟਰ ਹੈਗੇ ਆ। ਅਸੀਂ ਕਹਿੰਦੇ ਦੇਸ਼ ਬਹੁਤ ਸੁੰਦਰ ਦੇਸ਼ ਵਾ, ਇਹ 'ਚ ਵੱਖ-ਵੱਖ ਭਾਸ਼ਾਵਾਂ ਹੈ, ਡਾਇਵਰਸਿਟੀ ਬਹੁਤ ਜ਼ਿਆਦੀ ਹੈ, ਬਹੁਤ ਸਾਰੀਆਂ ਮਾਨਤਾਵਾਂ ਹੈ, ਬਹੁਤ ਸਾਰੇ ਸਾਡੇ ਪਿਛੋਕੜ ਹੈ, ਬਹੁਤ ਸਾਰੇ ਸੱਭਿਆਚਾਰ ਹੈ, ਸਾਡੇ ਵੱਖਰੇ ਵੱਖਰੇ ਆਪਣੇ ਰੀਤੀ ਰਿਵਾਜ ਆ, ਫਿਰ ਵੀ ਅਸੀਂ ਰਲ ਮਿਲ ਕੇ ਰਹਿੰਦੇ ਹਾਂ। ਪਰ ਇਹ ਰਾਜਨੀਤੀਵਾਨ ਜਿਹੜੇ ਇਸ ਵੇਲੇ ਦੇ ਜਿਹੜੇ ਪੋਲੀਟੀਸ਼ੀਅਨਸ ਹੈਗੇ ਆ, ਜਿਸ ਤਰੀਕੇ ਨਾਲ ਇਹਨਾਂ ਨੇ ਉਸ ਸਿਸਟਮ ਦੇ ਵਿੱਚ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਆ ਜਾਂ ਸ਼ਾਰਟ ਟਰਮ ਜਿਹੜਾ ਮੈਥਡ ਲੱਭ ਕੇ ਸਿਰਫ ਆਪਣੇ ਹਿੱਤ ਨੂੰ ਸਾਧਿਆ ਵਾ, ਇਹ ਸਾਰਾ ਉਸੇ ਚੀਜ਼ ਦਾ ਹੀ ਵਰਤਾਰਾ ਹੈ। ਮੈਂ ਬਾਰ-ਬਾਰ ਇਹ ਗੱਲ ਕਹੂੰਗਾ, ਹੁਣ ਇਹ ਮੌਕਾ ਲੋਕਾਂ ਦੇ ਕੋਲ ਹੈਗਾ। ਜੇ ਲੋਕੀ ਇਹਨਾਂ ਚੋਣਾਂ ਦੇ ਵਿੱਚ ਅਜਿਹੇ ਲੋਕਾਂ ਨੂੰ ਜਾਂ ਅਜਿਹੀਆਂ ਪਾਰਟੀਆਂ ਜਿਹੜੀਆਂ ਲੋਕ ਹਿੱਤਾਂ ਦੇ ਖਿਲਾਫ ਕੰਮ ਕਰਦੀਆਂ, ਉਹਨਾਂ ਨੂੰ ਕੋਈ ਨਾ ਕੋਈ ਸਬਕ ਸਿਖਾ ਦੇਣਗੇ ਤੇ ਲੋਕਤੰਤਰ ਠੀਕ ਚੱਲਦਾ ਰਹੂਗਾ। ਜੇ ਨਹੀਂ, ਇਹ ਨਹੀਂ ਲੋਕਤੰਤਰ ਰਹੂਗਾ, ਵੀਹ ਸੌ ਚੌਵੀ ਤੋਂ ਬਾਅਦ ਵੀ ਦੇਸ਼ ਹੋਣਾ ਵਾ, ਫਿਰ ਲੋਕਾਂ ਨੂੰ ਬਹੁਤ ਔਖਿਆਈ ਕਰਨੀ ਪਊਗੀ, ਹੋਰ ਮੁਸ਼ਕਲਾਂ ਸਹਿਣੀਆਂ ਪੈਣਗੀਆਂ, ਹੋ ਸਕਦਾ ਹੋਰ ਡੰਡੇ ਸਹਿਣੇ ਪੈਣ ਜਾਂ ਹੋਰ ਤਸ਼ੱਦਦ ਸਹਿਣਾ ਪਵੇ ਸਰਕਾਰ ਦਾ, ਜਾਂ ਜਿਹੜੇ ਜਿਹੜੇ ਇਹੋ ਜਿਹੇ ਲੋਕ ਹੈਗੇ ਆ ਲੋਕਤੰਤਰ ਨੂੰ ਦੁਬਾਰਾ ਲੀਹ ਤੇ ਲਿਆਉਣ ਵਾਸਤੇ।
ਹੂੰ ਡਾਕਟਰ ਸਾਹਿਬ, ਆਪਾਂ ਗੱਲ ਕਰ ਰਹੇ ਸੀ ਪੰਜਾਬ ਨੂੰ ਖਾਸ ਕਰਕੇ ਆਇਆ ਰਾਮ ਗਿਆ ਰਾਮ ਵਾਲੀ ਸਥਿਤੀ ਦਾ ਸਾਹਮਣਾ ਕਰਨਾ ਪਿਆ, ਇਹ ਕੀ ਵਜ੍ਹਾ ਬਣੀ ਕਿ ਖਾਸ ਜੇ ਆਪਾਂ ਪੰਜਾਬ ਨੂੰ ਦੇਖੀਏ?
ਇਹ ਇਹ ਸਭ ਤੋਂ ਵੱਡੀ ਗੱਲ ਮੈਂ ਉਹੀ ਕਿਹਾ ਵੀ ਰਾਜਨੀਤਿਕ ਕਿਰਦਾਰ ਦਾ ਦੀ ਗਿਰਾਵਟ ਦਾ ਇਹ ਬਹੁਤ ਵਧੀਆ ਨਮੂਨਾ ਹੈ।
ਹੂੰ
ਜਿਹੜੇ ਵਿਅਕਤੀ ਲੋਕਾਂ ਦੇ ਮਨਾਂ 'ਚ ਲਾਰਜਰ ਦੈਨ ਸਾਈਜ਼ ਹੈਗੇ, ਅਸੀਂ ਆਪਣਾ ਸਰਪੰਚ ਚੁਣਦੇ ਹਾਂ, ਅਸੀਂ ਆਪਣਾ ਮੈਂਬਰ ਪੰਚਾਇਤ ਚੁਣਦੇ ਹਾਂ, ਅਸੀਂ ਆਪਣਾ ਕਾਰਪੋਰੇਟ ਚੁਣਦੇ ਹਾਂ, ਅਸੀਂ ਆਪਣਾ ਐਮ ਐਲ ਏ ਚੁਣਦੇ ਹਾਂ, ਅਸੀਂ ਐਮ ਪੀ ਚੁਣਦੇ ਹਾਂ, ਲੋਕਾਂ ਦੇ ਥਰੂ ਮੰਤਰੀ ਚੁਣੇ ਜਾਂਦੇ ਆ, ਮੁੱਖ ਮੰਤਰੀ ਚੁਣੇ ਜਾਂਦੇ।
ਹੂੰ ਹੂੰ
ਸਾਡੇ ਮਨ 'ਚ ਬਹੁਤ ਵੱਡਾ ਇਮੇਜ ਹੁੰਦਾ, ਪਰ ਮੈਨੂੰ ਲੱਗਦਾ ਵੀ ਲੋਕਾਂ ਨੂੰ ਅਹਿਸਾਸ ਕਰਨ ਦੀ ਲੋੜ ਆ ਕਿ ਜਿੰਨਾ ਵੱਡਾ ਇਹਨਾਂ ਨੂੰ ਸਮਝਦੇ ਆ ਓਨੇ ਵੱਡੇ ਹੈ ਨਹੀਂ ਗੇ। ਖੋਖਲਾਪਣ ਬਹੁਤ ਵਾ।
ਹੂੰ
ਉਹਦਾ ਕਾਰਨ ਇਹ ਹੈਗਾ ਕਿ ਵੱਡੀ ਗਿਣਤੀ ਦੇ ਵਿੱਚ ਕਿਹੜੇ ਲੋਕ ਤਾਕਤ ਦੇ ਵਿੱਚ ਆਉਂਦੇ ਆ? ਜਿੰਨਾ ਬਾਹੂਬਲੀ ਹੁੰਦੇ ਆ, ਕਰੋੜਪਤੀ ਆ, ਅਰਬਪਤੀ ਆ। ਬਹੁਤਿਆਂ ਥਾਵਾਂ ਤੇ ਟਿਕਟਾਂ ਪੈਸੇ ਲੈ ਕੇ ਲੈਂਦੇ ਵੀ ਆ, ਇਹ ਗੱਲ ਠੀਕ ਹੈਗੀ ਆ, ਹੈਂ, ਟਿਕਟਾਂ ਲੈਂਦੇ ਆ, ਫਿਰ ਬਹੁਤ ਵੱਡਾ ਖਰਚਾ ਕਰਦੇ ਆ, ਫਿਰ ਕਾਰਪੋਰੇਟ ਹੋਰ ਪਾਸਿਆਂ ਤੋਂ ਉਹ ਲੈਂਦੇ ਆ। ਐਮ ਐਲ ਏ ਪੱਧਰ ਦੇ ਉੱਤੇ ਥਾਣਿਆਂ ਦੇ ਤੇ ਜਿਹੜੀ ਉਹ ਬੋਲੀ ਵੀ ਕਰਵਾਉਂਦੇ ਆ, ਪਟਵਾਰੀਆਂ ਤੋਂ ਪੈਸੇ ਵੀ ਲੈਂਦੇ ਆ, ਤਹਿਸੀਲਦਾਰਾਂ ਤੱਕ ਪਹੁੰਚ ਜਾਂਦੇ ਆ, ਹੂੰ ਹੋਰ ਸਾਰਿਆਂ ਦੀ ਬਦਲੀਆਂ ਦੇ ਪੈਸੇ ਲੈਣੇ ਸ਼ੁਰੂ ਕਰ ਦਿੰਦੇ ਆ। ਜਿਹੜਾ ਇਹਨਾਂ ਦਾ ਕੰਮ ਉਹ ਕੰਮ ਨਹੀਂ ਕਰਦੇ। ਇਹ ਕਾਰਨ ਇਹ ਹੈਗਾ ਕਿ ਇਹ ਲੱਗਦਾ ਕਿ ਵੱਡੇ ਤੌਰ ਦੇ ਉੱਤੇ ਕੁਝ ਨੂੰ ਛੱਡ ਕੇ ਡਿਜ਼ਰਵ ਹੀ ਨਹੀਂ ਕਰਦੇ। ਪਰ ਸਮੱਸਿਆ ਸਾਡੀ ਇਹ ਆ ਕਿ ਜਿਹੜੀ ਰਾਜਨੀਤੀ ਉਹ ਪੈਸੇ ਦਾ ਖੇਲ ਬਣ ਚੁੱਕਾ। ਚੋਣਾਂ 'ਚ ਤੁਸੀਂ ਦੇਖੋ ਨਾ, ਇਹਨਾਂ ਪਾਰਲੀਮੈਂਟ ਚੋਣਾਂ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਲਿਮਟ ਲਾਤੀ, ਤੁਸੀਂ ਪਚਾਨਵੇਂ ਲੱਖ ਰੁਪਇਆ ਖਰਚ ਸਕਦੇ ਜੋ। ਇਸ ਦੇਸ਼ ਦੇ ਅੱਸੀ ਕਰੋੜ ਤੇ ਪੰਜ ਕਿਲੋ ਆਟੇ ਤੇ ਆਪਣਾ ਪੇਟ ਪਾਲਣ ਡਏ ਆ, ਹੈਂ।
ਹੂੰ
ਹੋਰ ਬਹੁਤ ਸਾਰੇ ਇੱਦਾਂ ਦੇ ਹੈਗੇ ਆ। ਸਾਰੀ ਉਮਰ ਤੁਸੀਂ ਨੌਕਰੀ ਕਰਦੇ ਰਹੋ, ਬਚਾਉਂਦੇ ਰਹੋ ਇਮਾਨਦਾਰੀ ਵਾਲੀ। ਮੈਂ ਦੂਸਰੀ ਨਹੀਂ ਗੱਲ ਕਰਦਾ ਜਿਹੜੀ ਜਿੱਥੇ ਜਿਹੜੇ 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 ਉਹ ਹੈਗੇ ਆ ਇਮਾਨਦਾਰੀ ਵਾਲੀ ਨੌਕਰੀ, ਜਿੱਥੇ ਤੁਹਾਨੂੰ ਮਹੀਨੇ 'ਚ ਇੱਕ ਵਾਰੀ ਤਨਖਾਹ ਮਿਲਦੀ ਆ ਤੇ ਫਿਰ ਤੁਸੀਂ ਚਲੋ ਪੈਸੇ ਖਰਚਣੇ ਹੁੰਦੇ ਆ।
ਹੂੰ
ਤੁਸੀਂ ਇੱਕ ਕਰੋੜ ਰੁਪਈਆ ਜਾਂ ਪਚਾਨਵੇਂ ਲੱਖ ਰੁਪਈਆ ਨਹੀਂ ਇਕੱਠਾ ਕਰ ਸਕਦੇ। ਤੁਸੀਂ ਆਪਣੇ ਪਰਿਵਾਰ ਖਰਚੇ ਪੂਰੇ ਕਰਨੇ ਹੁੰਦੇ।
ਹੂੰ ਕਹਿਣ ਦਾ ਭਾਵ ਕਿ ਇੱਕ ਨੌਕਰਸ਼ਾਹ ਵੀ ਜੇਕਰ ਇਮਾਨਦਾਰੀ ਨਾਲ ਨੌਕਰੀ ਕਰਦੇ ਤਾਂ ਨਹੀਂ ਮਿਲਣਗੇ ਉਹਨੂੰ ਪਚਾਨਵੇਂ ਲੱਖ ਰੁਪਏ, ਨਹੀਂ ਜੁੜਨਗੇ ਉਸ ਕੋਲ, ਤੇ ਫਿਰ ਇੰਨੀ ਵੱਡੀ ਹੱਦ ਰੱਖਦੇ ਨਹੀਂ।
ਇੱਕ I S ਵੀ ਨਹੀਂ ਕਰ ਸਕਦਾ, I S ਨਹੀਂ ਕਰ ਸਕਦਾ, ਇੱਕ ਆਈ ਪੀ ਐਸ ਵੀ ਨਹੀਂ ਕਰ ਸਕਦਾ ਸਾਰੀ ਉਮਰ ਵਿੱਚ।
ਫਿਰ ਇਹ ਇਹ ਜਿਹੜੇ ਪਚਾਨਵੇਂ ਲੱਖ ਵਾਲੀ ਹੱਦ ਇਹ ਕਿੰਨਾ ਵਾਸਤੇ ਰੱਖੀ ਗਈ ਹੈ? ਕਿੰਨਾ ਕੋਲੇ ਅਜਿਹਾ ਧਨ, ਕਿਹੜੇ ਨੇ ਅਜਿਹੇ ਬਾਹੂਬਲੀ?
ਇਹ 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 ਇਸੇ ਕਰਕੇ ਆ ਨਾ, ਪਚਾਨਵੇਂ ਲੱਖ ਉਹ ਲਾਣਗੇ ਜਿਹਨਾਂ ਕੋਲ ਪੈਸਾ ਹੋਊਗਾ। ਲੋੜ ਇੱਥੇ ਹੈਗੀ ਆ ਕਿ ਜਿਹੜਾ ਇਲੈਕਟੋਰਲ ਸਿਸਟਮ ਹੈਗਾ, ਜਿਹੜੀਆਂ ਇਲੈਕਸ਼ਨ ਆ, ਉੱਥੇ ਬਹੁਤ ਵੱਡੇ ਪੱਧਰ ਤੇ ਸੁਧਾਰ ਕਰਨ ਦੀ ਲੋੜ ਆ। ਤੁਸੀਂ ਦੇਖੋ ਇਲੈਕਟੋਰਲ ਬੌਂਡ ਆਏ, ਹਜ਼ਾਰਾਂ ਕਰੋੜ ਰੁਪਈਆ ਦੇ ਬੌਂਡ ਆ ਗਏ। ਉਹ ਕੀ ਸੀਗਾ? ਹਜ਼ਾਰਾਂ ਕਰੋੜ 'ਚ ਉਹ ਸਿਰਫ ਇਲੈਕਸ਼ਨਾਂ ਨਹੀਂ ਲੜਦੇ, ਤੁਸੀਂ ਐਮ ਐਲ ਏ ਵੀ ਖਰੀਦਦੇ ਜੋ, ਤੁਸੀਂ ਮੰਤਰੀ ਵੀ ਖਰੀਦਦੇ ਜੋ, ਤੁਸੀਂ ਰਾਜ ਸਭਾ ਦੇ ਵਿੱਚ ਜਿਹੜੇ ਜਿਹੜੇ ਆਪਣਾ ਕੈਂਡੀਡੇਟ ਜਿਤਾਉਣ ਵਾਸਤੇ ਉਹਨਾਂ ਨੂੰ ਵੀ ਖਰੀਦਦੇ ਜੋ, ਤੁਸੀਂ ਵਿਰੋਧੀ।
ਨਹੀਂ, ਇੱਕ ਮਿੰਟ ਡਾਕਟਰ ਸਾਹਿਬ, ਜਿਹੜੀ ਇਲੈਕਟੋਰਲ ਬੌਂਡ ਦਾ ਚਰਚਾ ਚੱਲ ਰਹੀ ਹੈ ਉਹਦੇ ਵਿੱਚ ਸਿਆਸੀ ਧਿਰਾਂ ਜਿਹੜੇ ਉਹਨਾਂ ਨੇ ਐਮਪੀ ਜਾਂ ਐਮਐਲਏ ਖਰੀਦਣੇ ਨੇ, ਉਧਰ ਵੀ ਪੈਸਾ ਲਾ ਸਕਦੇ ਨੇ ਇਹ?
ਨੈਚੁਰਲੀ ਜਿਹੜਾ ਉਹ ਦੋ ਫੰਡ ਹੁੰਦੇ ਆ, ਉਹ ਸਿਰਫ ਜਿਹੜੀ ਲੈਫਟ ਪਾਰਟੀਆਂ ਹੈਗੀਆਂ, Communist Party of India, Marxist, ਤੇ ਉਹਨਾਂ ਨੂੰ ਕ੍ਰੈਡਿਟ ਜਾਂਦਾ ਜਿਨ੍ਹਾਂ ਨੇ ਕੇਸ ਕੀਤਾ ਸੀ, ਉਹਨਾਂ ਨੇ ਪੈਸੇ ਨਹੀਂ ਲਏ ਔਰ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਕੇਸ ਕੀਤਾ ਸੀਗਾ ਵੀ ਇਹ ਮੈਲ ਪ੍ਰੈਕਟਿਸ ਹੈਗੀ।
ਜੀ
ਹੁੰਦਾ ਕੀ ਆ ਕਿ ਕੈਂਡੀਡੇਟ ਨੇ ਆਪਣੇ ਪੱਲਿਓਂ ਪਚਾਨਵੇਂ ਲੱਖ ਲਾਉਣਾ ਹੁੰਦਾ, ਪਾਰਟੀ ਉਹਦੇ ਉੱਤੇ ਜਿਹੜਾ ਪੈਸੇ ਖਰਚ ਕਰਦੀ ਆ ਉਹਦੀ ਕੋਈ ਲਿਮਿਟ ਹੀ ਨਹੀਂ ਹੈ। ਹੁਣ ਦੇਖੋ ਵੱਡੇ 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 ਲੀਡਰ ਜਾਂਦੇ ਆ, ਰਾਹੁਲ ਗਾਂਧੀ ਜਾਂਦੇ ਆ ਜਾਂ ਪ੍ਰਧਾਨ ਮੰਤਰੀ ਸਾਹਿਬ ਜਾਂਦੇ ਆ, ਆਪਾਂ ਦੇਖਦੇ ਆ ਇਹ ਜੋ ਮਰਜ਼ੀ ਕਹੀ ਜਾਣ, ਜਿੱਡੀਆਂ ਵੱਡੀਆਂ ਰੈਲੀਆਂ, ਜਿੱਡਾ ਵੱਡਾ ਅਰੇਂਜਮੈਂਟ ਹੁੰਦਾ, ਕਿੰਨੇ ਦਾ ਇਹ ਛੋਟਾ ਜਿਹਾ ਇੱਥੇ ਕੋਈ ਫੰਕਸ਼ਨ ਕਰਨਾ ਹੋਵੇ, ਕੋਈ ਪਾਠ ਰੱਖਿਆ ਹੋਵੇ, ਕੋਈ ਕਿਸੇ ਨੇ ਵਿਆਹ ਕਰਨਾ ਹੋਵੇ, ਤੇ ਜੇ ਉੱਥੇ ਹੋਣਾ ਪੈ ਜਾਵੇ ਇੱਕ ਦਿਨ ਵਾਸਤੇ, ਤਾਂ ਉਹਦੀ ਕਿੰਨੀ ਕੀਮਤ ਹੈਗੀ ਆ।
ਜੀ ਹੂੰ ਹੂੰ
ਇੱਥੇ ਦਸ ਦਸ ਦਿਨ ਪਹਿਲਾਂ ਟੈਂਟ ਲੱਗਣੇ ਸ਼ੁਰੂ ਹੋ ਜਾਂਦੇ ਆ।
ਕਾਗਜ਼ਾਂ 'ਚੋਂ ਨਹੀਂ ਵਿਖਾਇਆ ਜਾਂਦਾ, ਜੇ ਵਿਖਾਇਆ ਜਾਂਦਾ ਪਾਰਟੀ ਦੇ ਖਾਤੇ 'ਚ ਪਾ ਸਕਦਾ, ਪਾਰਟੀ ਜਿੰਨੇ ਮਰਜ਼ੀ ਪੈਸੇ ਖਰਚ ਸਕਦੀ ਆ।
ਹੂੰ। ਦੇਸ਼ ਬਾਕੀ ਦੇਸ਼ ਭਰ ਦੇ ਹਰ ਮੀਡੀਆ ਸੈਕਸ਼ਨ ਦੇ ਵਿੱਚ ਜਿਹੜੀ ਹੈ ਕਰੋੜਾਂ ਕਰੋੜਾਂ ਰੁਪਏ ਦੀ ਜਿਹੜੀ ਕਹਿਣ ਦਾ ਭਾਵ ਕਿ ਐਡ ਲੱਗਣੀ ਹਰ ਸੈਕਸ਼ਨ ਦੇ ਵਿੱਚ ਉਹਦਾ।
ਇਹ ਪਾਰਟੀ ਪਾਰਟੀ ਦੇ ਉੱਤੇ ਕੋਈ ਲਿਮਟ ਨਹੀਂ ਹੈ, ਪਾਰਟੀ ਦੇ ਉੱਤੇ ਕੋਈ ਲਿਮਟ ਨਹੀਂ ਹੈ।
ਹਾਂਜੀ ਜੀ ਜੀ ਜੀ।
ਕਈ ਵਾਰੀ ਕਾਰਪੋਰੇਟ ਸਪਾਂਸਰ ਕਰ ਦਿੰਦੇ ਉਹ ਜਿਹੜੀ ਹੈਗੀ ਉਹਦੇ ਵਿੱਚੋਂ ਕਰਕੇ ਸਾਡਾ ਸਾਰਾ ਬੇਸਿਕਲੀ ਇਹ ਜੋ
ਹੂੰ। ਡਾਕਟਰ ਸਾਹਿਬ, ਫਿਰ ਪਾਰਟੀ ਦੇ ਕੋਈ ਲਿਮਟ ਨਹੀਂ ਹੈ ਵੀ ਇੱਕ ਪਾਰਟੀ ਵੀਹ ਕਰੋੜ ਲਗਾ ਰਹੀ ਹੈ, ਦੂਜੀ ਅਰਬ ਖਰਬ ਲਗਾ ਰਹੀ ਹੈ, ਕੋਈ ਲਿਮਟ ਨਹੀਂ ਵੀ ਇਸ ਇਸ ਤਰ੍ਹਾਂ ਦੇ।
ਇਹ ਇਹੀ ਇਹੀ ਤੇ ਪ੍ਰੋਬਲਮ ਹੈਗੀ ਵੀ ਸਾਡੇ ਲੈਵਲ ਪਲੇਇੰਗ ਨਹੀਂ ਹੈ।
ਹੂੰ
ਕਾਂਗਰਸ ਦੇ ਤੁਸੀਂ ਆਪਣੇ ਖਾਤੇ ਬੰਦ ਕਰ ਦਿਓ, ਹੈ ਇਸੇ ਕਰਕੇ ਬੰਦ ਕਰ ਦਿਓ ਵੀ ਇਹ ਕੋਈ ਉਸ ਕਿਸਮ ਦੀ ਪ੍ਰਚਾਰ ਨਾ ਕਰ ਸਕੇ, ਜਾਂ ਉਹਨੂੰ ਰਿਸਟ੍ਰਿਕਟ ਕਰ ਦਿਓ।
ਹੂੰ ਜੀ। ਹੂੰ
ਦੂਸਰੇ ਪਾਸੇ ਤੁਹਾਡੇ ਕੋਲ ਪੈਸਾ ਹੈਗਾ ਵਾ, ਤੁਸੀਂ ਪ੍ਰਚਾਰ ਕਰਕੇ, ਹੁਣ ਤੁਸੀਂ ਖੋਲ ਕੇ ਦੇਖੋ ਨਾ, ਇੰਟਰਨੈਟ ਖੋਲ ਕੇ ਦੇਖੋ, ਗੂਗਲ ਖੋਲ ਕੇ ਦੇਖੋ, ਕਿੱਦਾਂ ਇੱਕਦਮ ਤੁਹਾਨੂੰ ਜਿਹੜਾ ਹੈਗਾ ਉੱਥੇ ਜਿਹੜੀ ਸਾਡੀ ਰੂਲਿੰਗ ਪਾਰਟੀ ਸੈਂਟਰ ਦੀ, ਉਹਦੇ ਵਿੱਚੋਂ ਤੁਹਾਨੂੰ ਉਹਨਾਂ ਦੀਆਂ ਮਸ਼ਹੂਰੀਆਂ ਮਿਲਣੀ ਸ਼ੁਰੂ ਹੋ ਜਾਂਦੀਆਂ,
ਹੂੰ ਜੀ।
ਇਹ ਤੁਹਾਡੀ ਸਕੀਮਾਂ ਸ਼ੁਰੂ ਆ ਜਾਂਦੀਆਂ, ਉਹਦੇ ਵਿੱਚ ਇਹਨਾਂ ਨੇ ਘੋਸ਼ਣਾ ਪੱਤਰ ਮੈਨੀਫੈਸਟੋ ਜਾਰੀ ਕੀਤਾ ਵਾ, ਉਹ ਤੁਹਾਡੇ ਸਾਹਮਣੇ ਆ ਜਾਂਦਾ।
ਹਾਂਜੀ ਹਾਂਜੀ। ਹੂੰ।
ਦੂਸਰੀ ਮਿਸਿੰਗ ਆ। ਮੀਡੀਆ ਦਾ ਬਹੁਤ ਵੱਡਾ ਰੋਲ ਨਾ ਲੋਕਾਂ ਨੂੰ ਐਜੂਕੇਟ ਕਰਨ ਵਾਸਤੇ।
ਕਹਿੰਦਾ ਭਾਈ ਕਿ ਆਮ ਵੋਟਰ ਤੱਕ ਤਾਂ ਉਹ ਪ੍ਰਚਾਰ ਬਾਕੀ ਪਾਰਟੀਆਂ ਦਾ ਜਾ ਹੀ ਨਹੀਂ ਰਿਹਾ, ਜਿਹੜੀ ਧਨੀ ਪਾਰਟੀ ਦੇ ਕੋਲ ਵੱਡੇ ਚੋਣ ਬਾਂਡ ਪਹੁੰਚ ਚੁੱਕੇ ਨੇ ਉਹ ਤਾਂ ਸਾਰਾ ਕੁਝ ਕਰ ਰਹੀ ਹੈ। ਫਿਰ ਇਹ ਨਿਰਪੱਖ ਕਿੱਥੋਂ ਰਹੀ ਚੋਣ ਜੀ?
ਨਹੀਂ, ਦੂਸਰੀ ਗੱਲ ਹੈਗੀ ਆ, ਆਮ ਪਾਰਟੀਆਂ ਕੋਲ ਪ੍ਰਚਾਰ ਨਾ ਪਹੁੰਚੇ, ਪਰ ਆਮ ਪਾਰਟੀਆਂ ਜਾਂ ਜਿਹੜੇ ਗਰੀਬ ਬੰਦਿਆਂ ਦੇ ਪੇਟ ਤਾਂ ਲੱਗਾ ਹੀ ਆ ਨਾ। ਤੁਸੀਂ ਦੇਖਿਆ ਹੋਣਾ ਥੋੜੇ ਦਿਨ ਪਹਿਲਾਂ ਇੱਕ Centre for Study of Developing Society ਲੋਕ ਨੀਤੀ ਦਾ ਸਟੱਡੀ ਆਇਆ, ਸਰਵੇ ਆਇਆ ਸੀਗਾ।
ਹੂੰ
ਉਹ ਸਰਵੇ ਨੇ ਇਹ ਰੂਲਿੰਗ ਪਾਰਟੀ ਦੇ ਬੱਖੀਏ ਦੇੜ ਦਿੱਤੇ।
ਹੂੰ ਹਾਂਜੀ ਹਾਂਜੀ ਬਿਲਕੁਲ।
ਪੰਜਾਹ ਪਰਸੈਂਟ ਲੋਕ ਕਹਿੰਦੇ ਆ ਕਿ ਮਹਿੰਗਾਈ ਤੇ ਬੇਰੁਜ਼ਗਾਰੀ ਹੈਗੀ ਆ, ਤੇਰਾਂ ਪਰਸੈਂਟ ਲੋਕ ਕਹਿੰਦੇ ਵੀ ਸਾਡੇ ਇਲਾਕੇ 'ਚ ਥੋੜ੍ਹੀ ਬਹੁਤੀ ਤਰੱਕੀ ਹੋਣੀ ਚਾਹੀਦੀ ਆ, ਹੈ ਇਹ ਸੱਤ ਅੱਠ ਪਰਸੈਂਟ ਕਹਿੰਦੇ ਵੀ ਕਰਪਸ਼ਨ ਜਿਹੜੀ ਹੈਗੀ ਬਹੁਤ ਵੱਡਾ ਮੁੱਦਾ ਵਾ, ਇਹ ਸੱਤਰ ਪਰਸੈਂਟ ਤੱਕ ਪਹੁੰਚ ਜਾਂਦਾ।
ਹੂੰ ਹੂੰ
ਤੁਸੀਂ ਭੁੱਖੇ ਬੰਦੇ ਨੂੰ ਜਿੰਨਾ ਮਰਜ਼ੀ ਨਹੀਂ ਪ੍ਰਚਾਰ ਪਹੁੰਚਦਾ, ਪਰ ਉਹਨੂੰ ਇਹ ਤਾਂ ਪਤਾ ਹੈਗਾ ਨਾ ਵੀ ਭਾਈ ਮੇਰਾ ਮੇਰਾ ਮੁੱਦਾ ਆ ਹੈਗਾ ਵਾ। ਔਰ ਜਦੋਂ ਉਹ ਸਰਕਾਰ ਦੇ ਨਾਲ ਮੇਲ ਨਹੀਂ ਖਾਂਦੇ ਤੇ ਫਿਰ ਨੈਚੁਰਲੀ ਲੋਕੀ ਵੋਟ ਉਸ ਹਿਸਾਬ ਨਾਲ ਪਾਉਂਦੇ ਆ।
ਹੂੰ। ਬਿਲਕੁਲ ਨੈਚੁਰਲੀ ਕਿ ਉਹ ਜਦੋਂ ਜਿਸ ਜਿਸ ਵਿਅਕਤੀ ਦੀ ਜੈਸੀ ਡਿਮਾਂਡ ਹੈ ਉਹਦੇ ਕੋਲ ਪਹੁੰਚ ਰਹੀ ਹੈ, ਉਹ ਤਾਂ ਪਹੁੰਚ ਰਹੀ ਹੈ ਬਿਲਕੁਲ।
ਇਹ
ਹਾਂ, ਵੱਡੇ ਮੁੱਦੇ ਦੀ ਜੇਕਰ ਆਪਾਂ ਗੱਲ ਕਰ ਲਈਏ ਉਹ ਨਹੀਂ ਜਾ ਰਿਹਾ, ਨਾ ਹੀ ਉਸ ਆਮ ਵੋਟਰ ਦੀ ਉੱਥੋਂ ਤੱਕ ਪਹੁੰਚ ਬਣਦੀ।
ਭਿੰਡਰ ਸਾਹਿਬ, ਜੇ ਅੱਸੀ ਕਰੋੜ ਤੋਂ ਤੁਸੀਂ ਕਹਿੰਦੇ ਵੀ ਪੰਜ ਕਿਲੋ ਆਟੇ ਤੱਕ ਹੀ ਸੀਮਿਤ ਰੱਖਣਾ ਵਾ, ਉਹਦੀ ਪਹੁੰਚ ਕਿੰਨੀ ਹੋ ਸਕਦੀ ਆ?
ਹੂੰ
ਤੁਸੀਂ ਉਹਦੀ ਪੜ੍ਹਾਈ ਦੀ ਗੱਲ ਨਹੀਂ ਕਰਦੇ, ਤੁਸੀਂ ਪੰਜ ਕਿਲੋ ਆਟਾ ਹੀ ਦਿੰਦੇ ਹੋ ਤਾਂ ਕਿ ਉਹ ਜੀਂਦੇ ਰਹਿਣ, ਉਹ ਸਾਨੂੰ ਵੋਟ ਪਾਉਂਦੇ ਰਹਿਣ।
ਹੂੰ ਹੂੰ ਹੂੰ।
ਪਰ ਪੰਜ ਸਾਲ ਕੀ ਗਰੰਟੀ ਹੈ ਕਿ ਪੰਜ ਸਾਲ ਤੋਂ ਬਾਅਦ ਉਹਨੂੰ ਪੰਜ ਕਿਲੋ ਆਟੇ ਦੀ ਲੋੜ ਨਹੀਂ ਪਊਗੀ? ਏਜੰਡਾ ਦੇਖੋ ਨਾ, ਵੇਖਣ ਨੂੰ ਬਹੁਤ ਪਾਪੂਲਰ ਲੱਗਦਾ ਪ੍ਰਚਾਰ ਦੇ ਤੌਰ ਦੇ ਉੱਤੇ, ਪਰ ਲੋੜ ਹੈ ਕਿ ਕੁਐਸਚਨ
ਦੂਜੇ ਦੂਜੇ ਬੰਨੇ ਯੂਐਨਓ ਦੀ ਇੱਕ ਸੂਚੀ ਅੱਜ ਆਈ ਹੈ ਲੇਟੈਸਟ ਤਾਜ਼ਾ ਹੀ, ਜਿਹੜੀ ਅਰਥ ਵਿਵਸਥਾ ਜਿਹੜੀ ਹਿੰਦੁਸਤਾਨ ਦੀ ਜਿਹੜੀ ਵੱਧ ਰਹੀ ਹੈ ਬੜੀ ਸੰਤੁਸ਼ਟੀਜਨਕ ਹੈ, ਤਰੀਕੇ ਵਾਈਜ਼ ਹੈ, ਕੋਈ ਇੰਨੀ ਮਾੜੀ ਨਹੀਂ।
ਕਿੱਥੋਂ। ਤੁਸੀਂ ਇਹ ਦੇਖੋ ਨਾ, ਜੇ ਅਰਥ ਵਿਵਸਥਾ ਵੱਧ ਰਹੀ ਹੈ, ਠੀਕ ਵਾ, ਉਹ ਪੈਸਾ ਜਾ ਕਿੱਥੇ ਰਿਹਾ ਵਾ? ਤੁਸੀਂ ਬਹੁਤ ਵੱਡੇ ਵੱਡੇ ਹਾਈਵੇ ਬਣਾ ਰਹੇ ਹੋ, ਕੀ ਅੱਸੀ ਕਰੋੜ ਲੋਕੀ ਉਹ ਹਾਈਵੇ ਵਰਤਣਗੇ?
ਹੂੰ
ਤੁਸੀਂ ਏਅਰਪੋਰਟ ਬਣਾ ਲੈਂਦੇ ਹੋ, ਕੀ ਇਹ ਨੱਬੇ ਕਰੋੜ ਸੌ ਕਰੋੜ ਬੰਦਾ ਜਿਹੜਾ ਇਹ ਜਿਹੜਾ ਹੈਗਾ ਉਹ ਏਅਰਪੋਰਟ ਵਰਤੂਗਾ? ਡਿਵੈਲਪਮੈਂਟ ਹੈ ਕਿੱਦਾਂ ਦੀ ਆ, ਇਹ ਗਰੋਥ ਹੈ ਕਿੱਦਾਂ ਦੀ?
ਹੂੰ
ਸਵਾਲ ਤੇ ਇਸ ਗੱਲ ਕਰਨ ਦਾ ਨਾ। ਆਮ ਲੋਕਾਂ ਦੀ ਲੋੜਾਂ ਕੀ ਹੈਗੀਆਂ?
ਹੂੰ ਹੂੰ
ਆਮ ਲੋਕਾਂ ਦੀ ਵਿਦਿਆ ਲੋੜ ਹੈਗੀ ਆ, ਆਮ ਲੋਕਾਂ ਦੀ ਜਿਹੜੀ ਹੈਗੀ ਸਿਹਤ ਲੋੜ ਹੈਗੀ ਆ, ਆਮ ਲੋਕਾਂ ਦੀ ਰੁਜ਼ਗਾਰ ਦੀ ਲੋੜ ਹੈਗੀ ਆ। ਰੁਜ਼ਗਾਰ ਕੱਟਿਆ ਗਿਆ, ਸਰਕਾਰੀ ਰੁਜ਼ਗਾਰ ਕੱਟਿਆ ਗਿਆ, ਪ੍ਰਾਈਵੇਟ ਕਾਰਪੋਰੇਟ ਨੂੰ ਤੁਸੀਂ ਫ੍ਰੀ ਦੇਤੀ। ਅਜੇ ਵੀ ਤੁਸੀਂ ਦੇਖੋ, ਮੈਂ ਦੇਖਿਆ ਕਿ ਜਿਹੜੇ ਪ੍ਰਾਈਵੇਟ, ਬਹੁਤ ਸਾਰੇ ਪ੍ਰਾਈਵੇਟ ਸੈਕਟਰ ਦੇ ਵਿੱਚ ਅੱਸੀ ਨੱਬੇ ਪਰਸੈਂਟ ਜਿੱਥੇ ਇੰਪਲੋਇਮੈਂਟ ਹੈਗੀ ਆ, ਉੱਥੇ ਅੱਠ ਹਜ਼ਾਰ ਰੁਪਈਆ ਘੰਟੇ ਦੇ ਵਿੱਚ ਅੱਠ ਘੰਟੇ ਕੰਮ ਲੈਂਦੇ ਆ ਮਜ਼ਦੂਰ ਦੇ ਕੋਲੋਂ। ਆਲੇ ਨਵੇਂ ਪੈਟਰੋਲ ਪੰਪ ਖੋਲ੍ਹੇ, ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰਕੇ ਵੇਖੋ, ਕਹਿੰਦੇ ਜੀ ਅੱਠ ਕਰਨਾ ਵੀ ਤਾਂ ਅੱਠ ਹਜ਼ਾਰ ਰੁਪਈਆ ਹੈ, ਦੋ ਸੌ ਸੱਠ ਪੈਂਹਠ ਰੁਪਈਏ ਦਿਹਾੜੀ ਮਿਲਦੀ ਆ।
ਜੀ। ਹੂੰ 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 ਜੀ ਜੀ।
ਹੈਂ, ਇਹਦਾ ਮਤਲਬ ਸਾਡੀ ਮਿਨੀਮਮ ਵੇਜ ਦੋ ਸੌ ਸੱਠ ਪੈਂਹਠ ਰੁਪਈਏ। ਕਿਉਂ ਨਹੀਂ ਇਹ ਪੰਜ ਸੌ ਰੁਪਏ ਹੋ ਸਕਦੇ?
ਹੂੰ
ਕਿਉਂ ਨਹੀਂ ਇਹ ਸੱਤ ਸੌ ਰੁਪਏ ਹੋ ਸਕਦੇ?
ਹੂੰ ਹੂੰ
ਉਹ ਕਿੰਨੇ ਕਰਨ? ਦੂਸਰੇ ਪਾਸੇ ਤੁਸੀਂ ਕਾਰਪੋਰੇਟ ਵਾਲੇ ਜਿਹੜੇ ਹੈਗੇ ਆ, ਉਹ ਆਪਣਾ ਜਿੱਦਾਂ ਮਰਜ਼ੀ ਕਰਨ, ਉਹ ਵਿਆਹਾਂ ਦੇ ਉੱਤੇ ਵੀ ਹਜ਼ਾਰ ਦੋ ਹਜ਼ਾਰ ਕਰੋੜ ਖਰਚ ਦੇਣ ਤਾਂ ਕੋਈ ਗੱਲ ਨਹੀਂ ਹੈ।
ਹੂੰ
ਸਰਕਾਰ ਦੇ ਵਾਸਤੇ ਪਬਲਿਕ ਸੈਕਟਰ ਦਾ ਜਿਹੜਾ ਏਅਰ ਫੋਰਸ ਦਾ ਜਿਹੜਾ ਏਰੋਡਰੋਮ ਹੈਗੀ ਆ, ਉਹਨੂੰ ਤੁਸੀਂ ਓਪਨ ਕਰ ਦਿਓ, ਉਹਦੇ ਵਾਸਤੇ ਸਾਰਾ ਕੁਝ ਹੈਗਾ। ਇੱਥੇ ਪੰਜ ਕਿਲੋ ਅਨਾਜ ਵਾ। ਪਿਛਲੇ ਦਸਾਂ ਸਾਲਾਂ ਸੋਲਾਂ ਲੱਖ ਕਰੋੜ ਰੁਪਈਆ ਤੁਸੀਂ ਜਿਹੜਾ ਹੈਗਾ ਵਾ ਉਹਨਾਂ ਨੂੰ ਦੇ ਦਿੱਤਾ। ਕਿਸਾਨਾਂ ਦੀ ਐਮ ਐਸ ਪੀ ਬਾਰੇ ਤੁਹਾਡਾ ਜਿਹੜਾ ਹੈਗਾ, ਤੁਸੀਂ ਕਹਿੰਦੇ ਵੀ ਇਹ ਦੇਸ਼ ਦਾ ਭੱਠਾ ਬਹਿ ਜਾਊਗਾ। ਜੇ ਕਿਸਾਨਾਂ ਕੋਲ ਪੈਸੇ ਆਉਣਗੇ, ਮਜ਼ਦੂਰ ਕੋਲ ਪੈਸੇ ਆਊਗਾ, ਉਹ ਖਰਚੂਗਾ। ਸਾਡੀ ਇਕਨੋਮੀ ਤਿੰਨ ਤੀਸਰੀ ਵੱਡੀ ਬਣ ਜੇ, ਪਹਿਲੀ ਵੱਡੀ ਬਣ ਜੇ, ਸਾਊਦੀ ਅਰੇਬੀਆ ਦੇ ਵਿੱਚ ਆ, ਕਿੰਨਾ ਅਮੀਰ ਦੇਸ਼ ਆ, ਪਰ ਉਹ ਡਿਵੈਲਪ ਕੰਟਰੀ ਨਹੀਂ ਹੈਗਾ।
ਹੂੰ ਜੀ।
ਡਿਵੈਲਪਮੈਂਟ ਪੈਸੇ ਦੀ ਲੋੜ ਨਹੀਂ ਹੁੰਦੀ।
ਹੂੰ ਹੂੰ
ਡਿਵੈਲਪਮੈਂਟ ਤੁਹਾਡੇ ਕੋਲ ਫਰੀਡਮ ਆਫ ਸਪੀਚ ਕਿੰਨੀ ਹੈਗੀ ਆ, ਲੋਕਾਂ 'ਚ ਸੈਟਿਸਫੈਕਸ਼ਨ ਕਿੰਨੀ ਆ, ਲੋਕਾਂ 'ਚ ਹੈਪੀਨੈਸ ਇੰਡੈਕਸ ਉਹਨਾਂ ਦਾ ਕਿੱਥੇ ਹੈਗਾ, ਲੋਕਾਂ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਕਿੱਦਾਂ ਕੰਮ ਕਰਦੀਆਂ ਵਾ, ਲੋਕੀ ਭੈ ਮੁਕਤ ਕਿੰਨੇ ਹੈਗੇ ਆ।
ਹੂੰ ਜੀ ਜੀ ਹੂੰ
ਇਹ ਤੇ ਬਿਲਕੁਲ ਹੀ ਹੈ ਨਹੀਂ ਇਹਦੇ ਵਿੱਚ ਆਣ ਕੇ।
ਹੂੰ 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 ਜੀ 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 ਅਸੀਂ ਤਾਂ ਬਹੁਤ ਬਿਲਕੁਲ ਬਿਲਕੁਲ।
ਇਹ ਹੁੰਦੀਆਂ ਕਿ ਭੁਲੇਖਾ ਪਾਉਣ ਵਾਲੀਆਂ ਚੀਜ਼ਾਂ ਹੁੰਦੀਆਂ। ਇਸ ਕਰਕੇ ਸਾਨੂੰ ਜਿਹੜੀ ਡਿਸਟ੍ਰੀਬਿਊਸ਼ਨ ਆਫ ਵੈਲਥ ਇਹਨਾਂ 'ਚ ਹੋਣੀ ਚਾਹੀਦੀ ਹੈ। ਕਿਸਾਨ ਕੋਲ ਪੈਸਾ ਉਹ ਕਿੱਥੇ ਖਰਚੂਗਾ? ਪਿੰਡ ਦੀ ਇਕਨੋਮੀ ਨੂੰ ਡਿਵੈਲਪ ਕਰੂਗਾ। ਮਜ਼ਦੂਰ ਕੋਲ ਪੈਸਾ ਹੋਊਗਾ, ਕੋਈ ਆਪਣੇ ਨਿਆਣੇ ਨੂੰ ਚੰਗੇ ਕੱਪੜੇ ਲੈ ਕੇ ਦਊਗਾ, ਕੋਈ ਸਾਈਕਲ ਲੈ ਕੇ ਦਊ, ਕੋਈ ਹੋਰ ਜ਼ਿਆਦਾ ਹੈਗਾ ਉਹ ਸਕੂਟਰ ਲੈ ਕੇ ਦਊਗਾ, ਕੋਈ ਘਰ ਚੰਗਾ ਬਣਾਊਗਾ, ਹੈ ਕੋਈ ਖਾਊ ਚੰਗਾ।
ਹੂੰ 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 ਹੂੰ
ਆਪਣੀ ਤੁਹਾਡੀ ਪੈਰੀਫੇਰੀ ਜਿਹੜੀ ਉਹ ਡਿਵੈਲਪ ਹੋਊਗੀ, ਪ੍ਰੋਸਪੈਰਿਟੀ ਉੱਥੋਂ।
ਹੂੰ ਬਿਲਕੁਲ।
ਪ੍ਰੋਸਪੈਰਿਟੀ ਵੱਡੇ ਜਿਹੜੇ ਦੋ ਤਿੰਨ ਇਸ ਦੇਸ਼ ਦੇ ਵਿੱਚ ਹੈਗੀ ਆ, ਉਹਨਾਂ ਨਾਲ ਪ੍ਰੋਸਪੈਰਿਟੀ ਥੋੜ੍ਹੀ ਹੋਣੀ ਆ। ਉਹਦੇ ਅੱਗੇ ਰੱਜੇ ਪਏ ਆ, ਉਹ ਤਾਂ ਪਤਾ ਨਹੀਂ ਰੋਟੀ ਉਹ ਚੋਂ ਕਿੰਨੇ।
ਹੂੰ ਬਿਲਕੁਲ ਡਾਕਟਰ ਸਾਹਿਬ, ਤੁਸੀਂ ਇਹ ਗੱਲ ਕੀਤੀ ਹੈ ਕਿਸਾਨ ਤੇ ਮਜ਼ਦੂਰ ਦੀ, ਤਾਂ ਦੂਜੇ ਬੰਨੇ ਪੰਜਾਬ ਦਾ ਕਿਸਾਨ ਵੱਡੇ ਸੰਘਰਸ਼ ਉੱਤੇ ਆਪਣੀਆਂ ਮੰਗਾਂ ਲਈ ਪਿਛਲੇ ਸਮੇਂ ਦਿੱਲੀ ਸੰਘਰਸ਼ ਵੀ ਕੀਤਾ ਇੱਕ ਸਾਲ, ਰਹਿੰਦੀਆਂ ਮੰਗਾਂ ਸੀ ਉਹਨਾਂ ਲਈ ਹੁਣ ਦਿੱਲੀ ਵੱਲ ਵਹੀਰਾਂ ਘੱਤੀਆਂ ਕਿਸਾਨਾਂ ਨੇ, ਵੱਟ ਰੋਕ ਲਿਆ ਗਿਆ ਸ਼ੰਭੂ ਤੇ ਖਨੌਰੀ। ਇਸ ਤੋਂ ਬਾਅਦ ਵੱਖ-ਵੱਖ ਹੋਰ ਜਥੇਬੰਦੀਆਂ ਨੇ ਇਨਕਲੂਡ ਐਸਕੇਐਮ, ਵੱਖ-ਵੱਖ ਜਿੰਨੀਆਂ ਵੀ ਪੰਜਾਬ ਜਾਂ ਹਿੰਦੁਸਤਾਨ ਵਿੱਚ ਕੰਮ ਕਰ ਰਹੀਆਂ ਨੇ, ਉਹਨਾਂ ਵੱਲੋਂ ਭਾਜਪਾ ਦੇ ਖਿਲਾਫ ਵਿਰੋਧ ਦਰਜ ਕਰਨ ਦਾ ਇੱਕ ਸੱਦਾ ਦਿੱਤਾ ਗਿਆ ਸੀ, ਜਿਹੜਾ ਕਿ ਬੜੀ ਸਰਗਰਮੀ ਨਾਲ ਕਿਸਾਨਾਂ ਵੱਲੋਂ ਹੁਣ ਇਹਦੇ ਉੱਤੇ ਕੰਮ ਕੀਤਾ ਜਾ ਰਿਹਾ। ਤੇ ਜਿਹੜਾ ਸ਼ੰਭੂ ਬਾਰਡਰ ਉੱਤੇ ਕਿਸਾਨ ਧਿਰਾਂ ਬੈਠੀਆਂ ਸੀ, ਅੱਜ ਵੱਲੋਂ ਰੇਲਵੇ ਟਰੈਕ ਸ਼ੰਭੂ ਉੱਤੇ ਜਾਣਾ ਸੀ ਕਿ ਉਹਨਾਂ ਦੇ ਕੁਝ ਨੌਜਵਾਨ ਜਿਹੜੇ ਹਰਿਆਣਾ ਨੇ ਅਰੈਸਟ ਕੀਤੇ ਸੀ ਉਹਨਾਂ ਦੀ ਰਿਹਾਈ ਲਈ, ਪਰੰਤੂ ਉਹਨਾਂ ਨੂੰ ਰੋਕ ਲਿਆ ਗਿਆ, ਕਾਫੀ ਤਣਾਅ ਬਣਿਆ। ਪਹਿਲਾਂ ਬੈਰੀਕੇਟਿੰਗ ਛੋਟੀ ਜਿਹੀ ਸੀ, ਉਹ ਕਿਸਾਨਾਂ ਨੇ ਤੋੜ ਦਿੱਤੀ ਗਈ ਤੇ ਕਿਸਾਨਾਂ ਦਾ ਜਿਹੜਾ ਇਰਾਦਾ ਹੈ ਕਿ ਰੇਲਵੇ ਟਰੈਕ ਨੂੰ ਰੋਕਿਆ ਜਾਵੇ ਤਾਂ ਕਿ ਜਿਹੜਾ ਸੈਂਟਰ ਉੱਤੇ ਤੇ ਜਿਹੜੀਆਂ ਹਰਿਆਣਾ ਦੀਆਂ ਸਰਕਾਰਾਂ ਨੇ ਉਹਨਾਂ ਉੱਤੇ ਪ੍ਰੈਸ਼ਰ ਬਿਲਡ ਬਣੇ, ਉਹਨਾਂ ਦੀਆਂ ਮੰਗਾਂ ਦਾ ਕੋਈ ਹੱਲ ਨਿਕਲੇ, ਕੋਈ ਕਿਸੇ ਤਣ ਪੱਤਣ ਲੱਗਣ। ਡਾਕਟਰ ਸਾਹਿਬ, ਤੁਸੀਂ ਇਸ ਸਾਰੇ ਸਿਨੈਰੀਓ ਨੂੰ ਜਿਹੜਾ ਕਿਸਾਨਾਂ ਦਾ ਤੇ ਕੇਂਦਰ ਸਰਕਾਰ ਕਿਵੇਂ ਦੇਖਦੇ ਹੋ? ਹਾਲਾਂਕਿ ਇੰਨੇ ਦਿਨੀ ਚੋਣ ਜਾਬਤਾ ਹੈ ਜੀ।
ਕੋਈ ਹੋਵੇ, ਵੇਖੋ, ਇਹ ਦੋ ਵੱਡੀਆਂ ਜਥੇਬੰਦੀਆਂ ਸੀ, ਇੱਕ ਹੋਰ, ਆਪਣਾ ਸੀਗਾ ਕੀ ਉਹ ਦੂਸਰਾ ਡੱਲੇਵਾਲ ਤੇ ਪੰਧੇਰ ਸੀਗਾ।
ਹਾਂਜੀ।
ਇਹ ਜਥੇਬੰਦੀਆਂ ਨੇ, ਇਹਨਾਂ ਦਾ ਆਪਣਾ ਪਰਸਨਲ ਫੈਸਲਾ ਸੀਗਾ, ਗਏ ਸੀ ਉੱਥੇ ਦਿੱਲੀ ਜਾਣ ਦਾ ਸੀਗਾ।
ਹੂੰ ਅੱਜ ਵੀ ਅੱਜ ਵੀ ਪੰਧੇਰ ਸਾਹਿਬ ਵੀ ਤੇ ਡੱਲੇਵਾਲ ਅਗਵਾਈ ਕਰ ਰਹੇ ਨੇ ਜੀ।
ਇੱਕ ਪਾਸੇ ਇੱਕ ਇੱਥੇ ਮੈਂ ਗੱਲ ਕਰਦੇ, ਇੱਕ ਪਾਸੇ ਦਿੱਲੀ ਤੁਰ ਪਏ, ਦੂਸਰੇ ਪਾਸੇ ਚੰਡੀਗੜ੍ਹ 'ਚ ਉਹਨਾਂ ਨਾਲ ਮੁਲਾਕਾਤਾਂ ਕਰਦੇ ਆ। ਇਹ ਤਾਂ ਇਹ ਇਹ ਜਵਾਬ ਦੇ ਸਕਦੇ ਆ ਨਾ, ਏਡੇ ਵੱਡੇ ਤੇ ਕੀ ਇੰਨੇ ਵੱਡੇ ਇਹ ਕੰਪੀਟੈਂਟ ਹੈਗੇ ਆ ਜਾਂ ਇੰਨੀ ਇਹਨਾਂ ਦੀ ਸ਼ਕਤੀ ਹੈਗੀ ਆ?
ਜੀ। ਹੂੰ ਹੂੰ
ਸ਼ੰਭੂ ਬਾਰਡਰ ਰੋਕਿਆ, ਉਹਦੇ ਨਾਲ ਅਲਟੀਮੇਟਲੀ ਕਿੰਨਾ ਕੁ ਕਿਸਾਨਾਂ ਦਾ ਕੌਜ਼ ਜਿਹੜਾ ਇਫੈਕਟ ਮਤਲਬ ਜਿਹੜਾ ਪੋਜ਼ਿਟਿਵ ਹੋਇਆ, ਕਿ ਪੰਜਾਬ ਦੇ ਨੂੰ ਫਾਇਦਾ ਹੋ ਗਿਆ, ਕਿ ਇਹਨਾਂ ਦੇ ਉੱਥੇ ਪ੍ਰੈਸ਼ਰ ਕਰਨ ਦੇ ਨਾਲ ਉਹਦੇ ਉੱਤੇ ਕੋਈ ਪ੍ਰੈਸ਼ਰ ਬਣਿਆ ਸਰਕਾਰ ਦੇ ਉੱਤੇ, ਬੀਜੇਪੀ ਅਸਰ ਪਿਆ?
ਹੂੰ ਹੂੰ
ਇਹ ਬਹੁਤ ਵੱਡੇ ਐਸਕੇਐਮ ਇਹਨਾਂ ਦੇ ਮਗਰ ਆਈ ਆ, ਉਹ ਇਸ ਕਰਕੇ ਆ ਕਿ ਇਹ ਜਿਹੜਾ ਇਹ ਨਾ ਹੋਵੇ ਕਿਤੇ ਇਹਨਾਂ ਦੀ ਪਿੱਠ ਲੱਗਣ ਵਾਲੀ ਗੱਲ ਹੁੰਦੀ ਆ।
ਹੂੰ ਹੂੰ
ਪਰ ਇਹ ਸਵਾਲ ਇਹਨਾਂ ਨੂੰ ਪੁੱਛਣੇ ਬਣਦੇ ਆ ਵੀ ਜਿਹੜਾ ਇਹਨਾਂ ਦਾ ਏਜੰਡਾ ਸੀਗਾ, ਇਹ ਏਜੰਡੇ ਦੇ ਵਿੱਚ ਕੀ ਮਨਸ਼ਾ ਦੇ ਹੀ ਦੱਸ ਸਕਦੇ ਆ ਕਿ ਇੰਨੇ ਕੰਪੀਟੈਂਟ ਹੈਗੇ, ਇੰਨੇ ਤਾਕਤਵਰ ਹੈਗੇ ਸੀ ਵੀ ਇੱਕ ਪਾਸੇ ਐਸਕੇਐਮ ਹੈਗਾ ਵਾ ਤੇ ਦੂਸਰੇ ਪਾਸੇ ਤੁਸੀਂ ਜਿਹੜਾ ਹੈਗਾ ਜਾ ਕੇ ਉੱਥੇ ਬਾਰਡਰ ਰੋਕ ਕੇ ਬੈਠੇ ਜੋ ਤੁਸੀਂ।
ਹੂੰ ਹੂੰ
ਇੱਕ ਪਾਸੇ ਪਬਲਿਕ ਓਪੀਨੀਅਨ, ਮੈਨੂੰ ਇਹ ਲੱਗਦਾ ਕਿ ਇਹ ਬਹੁਤ ਸਵਾਲ ਇਹ ਬਹੁਤ ਡੂੰਘਾ ਵਾ, ਇਹ ਦੇਣਗੇ ਜੋ ਮਰਜ਼ੀ ਕਹੀ ਜਾਣ, ਲੋਕੀ ਸਵਾਲ ਕਰਦੇ ਆ ਕਿ ਉਹਦੇ ਨਾਲ ਅੱਜ ਤੱਕ ਕੀ ਫਾਇਦਾ ਹੋਇਆ, ਪੰਜਾਬ ਦੇ ਲੋਕਾਂ ਨੂੰ ਕੀ ਫਾਇਦਾ ਹੋਇਆ, ਪੰਜਾਬ ਦੇ ਇੰਟਰਸਟ ਨੂੰ ਕੀ ਫਾਇਦਾ ਹੋਇਆ। ਇਹ ਸੀਗੀਆਂ ਜਿਨ੍ਹਾਂ ਨੂੰ ਪੰਜਾਬ ਦਾ ਜਾਂ ਦੂਸਰੇ ਕਿਸਾਨਾਂ ਦਾ ਹਿੱਤ ਬਹੁਤ ਜਿਹੜਾ ਜ਼ਰੂਰੀ ਸੀਗਾ, ਕਿ ਉਸ ਬੰਦੇ ਦੇ ਜਿਹੜਾ ਲੜਕੇ ਦੀ ਡੈਥ ਹੋਈ ਆ ਉਹਦੇ ਲਈ ਕੌਣ ਜ਼ਿੰਮੇਵਾਰ ਆ, ਜਾਂ ਜਿਹੜੇ ਹੋਰ ਲੋਕਾਂ ਦੀ ਡੈਥ ਹੋਈ ਆ ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਵੱਡੇ ਸਵਾਲ ਆ, ਸਾਨੂੰ ਹੁਣ ਰੇਜ਼ ਕਰਨੇ ਚਾਹੀਦੇ ਆ, ਭਾਵੇਂ ਕਿਸਾਨ ਲੀਡਰ ਹੋਣ ਤੇ ਭਾਵੇਂ ਜੋ ਮਰਜ਼ੀ ਜਿੱਦਾਂ ਦੇ ਮਰਜ਼ੀ ਹੋਣ।
ਹੂੰ
ਇਹ ਡਿਫਰੈਂਟ ਕਿਸਮ ਦੀ ਰਾਜਨੀਤੀ ਆ। ਇੱਕ ਪਾਸੇ ਏਜੰਡਾ ਬਣਿਆ ਕਿ ਕਿੱਦਾਂ ਅਸੀਂ ਇਹਨੂੰ ਪੋਲੀਟੀਕਲ ਲੈਵਲ ਤੇ ਘੇਰਨਾ ਵਾ, ਦੂਸਰੇ ਪਾਸੇ ਤੁਸੀਂ ਆਹ ਲਿਆ ਕੇ ਤੇ ਬੀਜੇਪੀ ਦੇ ਹੱਥ ਦੇ ਵਿੱਚ ਉਹਨੂੰ ਕੋਸ਼ਿਸ਼ ਕੀਤੀ ਆ, ਉਹ ਨਹੀਂ ਮੰਨੇ। ਬੀਜੇਪੀ ਨੇ ਕਿਹਾ ਵੇਖੋ ਜੀ ਸਾਡਾ ਉੱਥੇ ਇੱਕ ਇਸ ਨਵੇਂ ਕਿਸਮ ਦਾ ਖਤਰਾ ਜਿਹੜਾ ਵਾ ਉਹ ਖੜਾ ਹੋ ਰਿਹਾ ਉੱਥੇ। ਇਸ ਕਰਕੇ ਇਹ ਤਾਂ ਜਵਾਬ ਦੇ ਸਕਦੇ ਆ ਵੀ ਇਹ ਇਹ ਕੀ ਮਨਸ਼ਾ ਸੀ, ਕੀ ਏਜੰਡਾ ਸੀਗਾ। ਇੱਕ ਪਾਸੇ ਤੁਸੀਂ ਇਹ ਗੱਲ ਕਰਦੇ ਸੀ, ਦੂਸਰੇ ਪਾਸੇ ਤੁਸੀਂ ਚੰਡੀਗੜ੍ਹ ਦੇ ਵਿੱਚ ਉਹਨਾਂ ਨਾਲ ਗੱਲ ਕਰਦੇ ਸੀਗੇ ਤੇ ਨਿਕਲਿਆ ਉਹਦੇ ਵਿੱਚੋਂ ਕੀ, ਉਹੀ ਤਿੰਨ ਕਾਨੂੰਨਾਂ ਨੂੰ ਤੁਸੀਂ ਫੇਰ ਜਸਟੀਫਾਈ ਕਰਨ ਵਾਲੇ ਪਾਸੇ ਤੁਰ ਪਏ, ਉਹੀ ਨਿਕਲਿਆ ਨਾ ਉਹਦੇ ਵਿੱਚੋਂ। ਕਿੰਨਾ ਲੰਮਾ ਰਹਿਣਗੇ?
ਹੂੰ ਹੂੰ
ਹੂੰ ਕੀ ਜਿਹੜੇ ਹੋਰ ਇਸ਼ੂਜ਼ ਹੈਗੇ ਆ ਉਹ ਇੰਪੋਰਟੈਂਟ ਹੈਗੇ ਆ ਕਿ ਸਿਰਫ ਇਹਦੇ ਉੱਤੇ ਫੋਕਸ ਰਹੂਗਾ? ਮੈਨੂੰ ਲੱਗਦਾ ਇਹਦੇ ਨਾਲ ਕਈ ਕਿਸਾਨ ਜਥੇਬੰਦੀਆਂ ਇਸ ਕਰਕੇ ਨਹੀਂ ਕਹਿਣਗੀਆਂ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਯੂਨਿਟੀ ਬਣੀ ਰਹੇ। ਇਹ ਜਿਹੜਾ ਵਰਡ ਅਰਾਜਨੀਤਿਕ ਸੀ ਨਾ, ਇੱਕ ਇੱਕ ਕੈਲਕੂਲੇਟਡ ਮੂਵ ਸੀਗੀ। ਬੜੇ ਲੋਕੀ ਸਵਾਲ ਕਰਦੇ ਕਿ ਇਹ ਇਹ ਸਾਰਾ ਸਿਸਟਮ ਚੱਲ ਕਿੱਦਾਂ ਰਿਹਾ ਵਾ, ਹੂੰ ਹੈਂ ਇਹ ਕਿਤੇ ਸਰਕਾਰ ਪੰਜਾਬ ਸਰਕਾਰ ਵੀ ਵਿੱਚ ਆ ਗਈ ਹੈਂ, ਕੇਂਦਰ ਵਾਲੇ ਮੰਤਰੀ ਤਿੰਨ ਤਿੰਨ ਪੰਜ ਪੰਜ ਮੰਤਰੀ ਉੱਥੇ ਆਉਣ ਡਏ ਆ, ਇਹ ਜਾ ਕੇ ਉੱਥੇ ਨੈਗੋਸ਼ੀਏਸ਼ਨ ਹੋ ਰਹੀ ਹੈ।
ਹੂੰ
ਇਹ ਤਾਂ ਹੁਣ ਇਹ ਜਵਾਬ ਦੇਣਗੇ ਨਾ। ਬਾਕੀ ਸ਼ੰਭੂ ਰੋਕ ਲਓਗੇ, ਸ਼ੰਭੂ ਰੋਕਣ ਦਾ ਮਸਲਾ ਹੱਲ ਹੋ ਜਾਊਗਾ ਕਿ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਸਰਕਦੀ ਆ? ਐਸਕੇਐਮ ਦਾ ਵੱਡਾ ਏਜੰਡਾ ਸੀਗਾ ਕਿ ਬੀਜੇਪੀ ਨੂੰ ਜਿਹੜੀਆਂ ਵੀ ਕਿਸਾਨ ਡੋਮੀਨੇਟਡ ਸਟੇਟਸ ਹੈਗੀਆਂ ਵਾ ਉੱਥੇ ਸਵਾਲ ਪੁੱਛੇ ਜਾਣ, ਔਰ ਕਿਉਂਕਿ ਇਹਨਾਂ ਦਾ ਤਾਂ ਘੇਰਾ ਇੱਥੋਂ ਤੱਕ ਹੀ ਰਹਿ ਗਿਆ।
ਹੂੰ
ਪੰਜਾਬ ਦੇ ਵਿੱਚ ਹੋਰ ਜਥੇਬੰਦੀਆਂ ਵੀ ਹੈਗੀਆਂ, ਆਪਾਂ ਸਭ ਨੂੰ ਪਤਾ ਕਿ ਉਗਰਾਹਾਂ ਵਾਲੀ ਜਥੇਬੰਦੀ ਬਹੁਤ ਤਕੜੀ ਵੱਡੀ ਜਥੇਬੰਦੀ ਹੈਗੀ ਆ, ਰਾਜੇਵਾਲ ਸਾਹਿਬ ਹੈਗੇ ਆ, ਇੱਕ ਉਹ ਲੱਖੋਵਾਲ ਸਾਹਿਬ, ਬਹੁਤ ਸਾਰੇ ਹੋਰ ਆਏ, ਤੇ ਮੇਰੇ ਖਿਆਲ ਵੀਹਾਂ ਪੰਜੀਆਂ ਦੇ ਵਿੱਚੋਂ ਦੋ ਜਥੇ
ਹੂੰ ਹੂੰ ਪੈਂਤੀ ਸੈਂਤੀ ਜਥੇਬੰਦੀਆਂ ਇੱਕ ਬੰਨੇ ਆ ਜੀ ਇਸ ਵੇਲੇ, ਸਤਾਰਾਂ ਅਠਾਰਾਂ।
ਇਹ ਦੋ ਜਥੇਬੰਦੀਆਂ ਹੈਗੀਆਂ ਇਹ ਹੋਣਗੀਆਂ। ਪਰ ਜਿਹੜਾ ਐਸਕੇਐਮ ਦਾ ਲਾਰਜਰ ਏਜੰਡਾ ਸੀ, ਮੈਂ ਦੇਖਿਆ ਵੀ ਵੈਸਟਰਨ ਯੂਪੀ ਦੇ ਵਿੱਚ ਇਹ ਜਿਹੜੇ ਕਿਸਾਨ ਆ ਉਹ ਸਵਾਲ ਪੁੱਛਦੇ ਆ, ਬੀਜੇਪੀ ਦੇ ਖਿਲਾਫ ਬੋਲਦੇ ਆ।
ਹੂੰ ਹੂੰ
ਇੱਥੇ ਵੀ ਹੋਰ ਜਥੇਬੰਦੀਆਂ ਹੋ ਸਕਦਾ ਇਹ ਵੀ ਲੱਗੇ ਹੁਣ ਜਿੱਥੇ ਬੀਜੇਪੀ ਨੇ ਝੰਡੇ ਲਾਏ ਆ। ਇਹ ਤਾਂ ਇਹਨਾਂ ਇੰਟਰੋਸਪੈਕਸ਼ਨ ਵਾਲੀ ਗੱਲ ਆ।
ਹੂੰ
ਮੈਨੂੰ ਲੱਗਦਾ ਵੀ ਇਹਦੇ ਨਾਲ ਪੰਜਾਬ ਦੇ ਲੋਕ, ਪਿਛਲਾ ਸੰਘਰਸ਼ ਇਸ ਕਰਕੇ ਕਾਮਯਾਬ ਹੋਇਆ ਸੀਗਾ ਕਿ ਉੱਥੇ ਆਮ ਜਨਤਾ ਦੀ ਉਹਨੂੰ ਸਪੋਰਟ ਬਹੁਤ ਜ਼ਿਆਦਾ ਸੀਗੀ।
ਹੂੰ
ਤੁਸੀਂ ਇਹਨੂੰ ਅੱਛਾ ਚੱਲਣ ਡਿਆ ਸਾਰਾ, ਉਦਾਂ ਲੋਕੀ ਦੁਖੀ ਹੋ ਗਏ, ਔਖੇ ਹੋ ਗਏ, ਕੋਈ ਡੇਰਾ ਬੱਸੀ ਥਾਣੀ ਉਧਰ ਨੂੰ ਜਾ ਰਿਹਾ ਵਾ, ਕੋਈ ਖਨੌਰੀ ਵਾਲੇ ਪਾਸੇ ਥਾਣੀ ਜਾ ਰਿਹਾ, ਕੋਈ ਪਿੰਡਾਂ ਥਾਣੀ ਜਾ ਰਿਹਾ ਵਾ, ਹੈਂ। ਜ਼ਿਆਦਾ ਨਾ ਬਿਲਕੁਲ ਬਲੌਕਡ ਹੋਇਆ ਹੋਵੇ, ਬਿਲਕੁਲ ਬੰਦ ਹੋਇਆ ਹੋਵੇ। ਪਰ ਮੇਰਾ ਸਵਾਲ ਵੱਡਾ ਹੈ ਕਿ ਬੰਦ ਕਰਕੇ ਤੁਸੀਂ ਭਲਾ ਕਿਹਦਾ ਕਰਨ ਡਏ ਜੋ? ਇਹਨਾਂ ਦਾ ਭਲਾ ਹੋ ਰਿਹਾ, ਕਿਸਾਨੀ ਦਾ ਭਲਾ ਹੋ ਰਿਹਾ ਹੈ?
ਹੂੰ
ਤੁਸੀਂ ਇਹੀ ਜਿਹੜਾ ਆਪਣਾ ਕੀ ਨਾ ਹੈਗਾ ਪੰਧੇਰ ਸੀ, ਸਾਰਿਆਂ ਨੇ ਵਾਪਸ ਲੈ ਲਿਆ ਸੀਗਾ ਧਰਨਾ, ਤੇ ਰੇਲਵੇ ਰੋਡ ਦੇ ਉੱਤੇ ਪਤਾ ਨਹੀਂ ਇੱਥੇ ਰੇਲਵੇ ਦੇ ਉੱਤੇ ਕਿੰਨੇ ਦਿਨ ਹੋਰ ਧਰਨਾ ਵਧਾ ਦਿੱਤਾ, ਉਹ ਚੋਂ ਕੀ ਨਿਕਲਿਆ?
ਹੂੰ
ਇਹ ਸਵਾਲ ਉਠਾਉਣੇ ਚਾਹੀਦੇ ਲੋਕਾਂ ਨੂੰ ਕਿ ਕੀ ਇਕੱਲਾ ਹੀ ਪੰਜਾਬ ਦਾ ਹਿਤੈਸ਼ੀ ਹੋ ਗਿਆ, ਜਾਂ ਇਕੱਲੇ ਕੋਈ ਇੰਨੀ ਤਾਕਤ ਹੈਗੀ ਆ ਕਿ ਜਿਹਦੇ ਨਾਲ ਹੀ ਪੰਜਾਬ ਦੇ ਜਿਹੜੇ ਕੋਰ ਇਸ਼ੂ, ਕਿਸਾਨੀ ਦੇ ਇਸ਼ੂ ਬਹੁਤ ਵੱਡੇ ਆ, ਕਿਸਾਨੀ ਦੇ ਇਸ਼ੂ ਵਾਸਤੇ ਕੰਕਰੀਟ ਐਫਰਟ ਦੀ ਲੋੜ ਹੈਗੀ ਆ, ਪੋਲੀਟੀਕਲ ਪ੍ਰੈਸ਼ਰ ਦੀ ਲੋੜ ਹੋਣੀ ਆ।
ਹੂੰ ਹੂੰ
ਇਹ ਸਟੇਟ ਇੰਨੀ ਪਾਵਰਫੁਲ ਹੈ ਨਹੀਂ ਵੀ ਦੋ ਬੰਦਿਆਂ ਨੇ ਧਰਨਾ ਲਾਤਾ ਜਾਂ ਪੰਜ ਸੌ ਟਰਾਲੀ ਇਕੱਠੀ ਕਰਕੇ ਸਟੇਟ ਦੀ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ। ਇਹਨਾਂ ਦੇ ਬੰਦੇ ਮਾਰਤੇ ਉਹਨਾਂ, ਕੁਝ ਬੰਦੇ ਇਹਨਾਂ ਨੇ ਮਰਵਾਤੇ ਉੱਥੇ ਬਿਠਾਲ ਕੇ, ਜਿਹੜੇ ਬਿਮਾਰ ਸੀਗੇ ਉੱਥੇ ਬੈਠੇ ਆ ਲੋਕੀ, ਹੈਂ।
ਹੂੰ
ਸਟੇਟ ਨੂੰ ਕੀ ਫਰਕ ਪਿਆ? ਕੋਈ ਪਿਆ ਫਰਕ ਹਰਿਆਣੇ ਨੂੰ? ਕੋਈ ਪਿਆ ਸੈਂਟਰ ਗਵਰਨਮੈਂਟ ਦੇ ਵਿੱਚ? ਕਦੀ ਆਉਂਦੀਆਂ ਗੱਲਾਂ ਨਿਊਜ਼ ਦੇ ਵਿੱਚ? ਬੈਠੇ ਆ ਤੁਸੀਂ, ਬੈਠੇ ਰਹੋ ਉਹਦੇ ਵਿੱਚੋਂ। ਮੈਨੂੰ ਲੱਗਦਾ ਕਿ ਇਹ ਤੋਂ ਅਗਲੇ ਪਾਸੇ ਜਾਣ ਦੀ ਲੋੜ ਹੈਗੀ ਆ, ਪਾਰਟੀਆਂ ਦੇ ਉੱਤੇ ਪ੍ਰੈਸ਼ਰ ਪਾਉਣ ਦੀ ਕਿ ਤੁਸੀਂ ਭਾਈ ਇਹ ਮੰਗਾਂ ਮੰਨਦੇ ਕਿ ਨਹੀਂ ਮੰਨਦੇ, ਇਹ ਗਰੰਟੀ ਦਿੰਦੇ ਕਿ ਨਹੀਂ ਦਿੰਦੇ। ਬੀਜੇਪੀ ਦੇ ਮੈਨੀਫੈਸਟੋ ਦੇ ਵਿੱਚੋਂ ਇਸ ਵੇਲੇ ਕਿਸਾਨ ਬਿਲਕੁਲ ਮਾਈਨਸ ਵਾ।
ਹੂੰ
ਉਹਨਾਂ ਕਿਹਾ ਜੀ ਜਿਹੜੀ ਐਮਐਸਪੀ ਜਿਹੜੀ ਆ ਉਹ ਤਰਤੀਬਵਾਰ ਵਧਾਉਂਦੇ ਰਵਾਂਗੇ, ਕਿਤੇ ਨਹੀਂ ਕਿਹਾ ਵਧਾਵਾਂਗੇ।
ਹੂੰ ਹੂੰ ਹੂੰ
ਦੂਸਰੇ ਪਾਸੇ ਕਿੰਨਾ ਖਰਚਾ ਵਧਾਵਾਂਗੇ ਉਹਦਾ ਕੋਈ ਉਹਨਾਂ ਅਸਰ ਨਹੀਂ ਕੀਤਾ। ਦੇਸ਼ ਦੇ ਉੱਤੇ ਕਰਜ਼ਾ ਚਾਰ ਗੁਣਾ ਵੱਧ ਗਿਆ ਹੈ, ਬੇਮੌਸਮ ਬਰਸਾਤ ਹੋ ਰਹੀ ਆ ਹੈ, ਉਹਦੀ ਕੋਈ ਗੱਲ ਨਹੀਂ ਕਰਦੇ, ਕੰਪਨਸੇਸ਼ਨ ਦੀ ਗੱਲ ਨਹੀਂ ਕਰਦੇ।
ਹੂੰ ਹੂੰ
ਸੋ ਲੋੜ ਇਹ ਹੈਗੀ ਆ ਕਿ ਸਾਰਿਆਂ ਨੂੰ ਇਕੱਠਿਆਂ ਹੋ ਕੇ ਦੂਸਰਿਆਂ ਨੂੰ ਕੌਨਫੀਡੈਂਸ ਲੈ ਕੇ, ਸਰਕਾਰ ਚਾਹੁੰਦੀ ਕੇਂਦਰ ਸਰਕਾਰ ਕਿ ਇਹਨਾਂ ਦੇ ਵਿੱਚ ਵੰਡ ਪਵੇ, ਇਹਨਾਂ ਦੇ ਵਿੱਚ ਦੇ ਸਵਾਲ ਖੜੇ ਹੋਣ।
ਹੂੰ
ਤੁਸੀਂ ਦੇਖਿਆ ਉਹਦੇ ਵਿੱਚ ਸਿੱਖਾਂ ਤੇ ਕਿਸਾਨਾਂ ਦੇ ਵਿੱਚ ਸਵਾਲ ਖੜਾ ਕਰਤਾ ਸੀਗਾ, ਕਾਂਗਰਸ ਦੇ ਖਿਲਾਫ ਕਰਤਾ ਸੀਗਾ, ਹਰਿਆਣੇ ਤੇ ਪੰਜਾਬ ਦੇ ਵਿੱਚ ਖੜਾ ਕੀਤਾ ਸੀ, ਯੂ ਜਾਟਾਂ ਤੇ ਨੌਨ ਜਾਟਾਂ ਦੇ ਵਿੱਚ ਖੜਾ ਕਰਤਾ ਸੀਗਾ, ਉਦੋਂ ਠੀਕ ਠਾਕ ਰਹੇ ਉਹਦੇ ਵਿੱਚੋਂ।
ਹੂੰ
ਇਸ ਕਰਕੇ ਵੱਡੇ ਸਵਾਲ ਹੈ। ਮੈਨੂੰ ਲੱਗਦਾ ਕਿ ਜੇ ਕਿਉਂਕਿ ਪੰਜਾਬ ਬਹੁਤ ਛੋਟਾ ਸਟੇਟ ਆ, ਬਾਰਡਰ ਸਟੇਟ ਆ, ਅਸੀਂ ਇਸ ਪਾਸੇ ਸਾਨੂੰ ਬਾਰ-ਬਾਰ ਦਿੱਲੀ ਨੂੰ ਜਾਣਾ ਪੈਂਦਾ, ਬਾਰ-ਬਾਰ ਸਾਨੂੰ ਯੂਪੀ ਨੂੰ ਜਾਣਾ ਪੈਂਦਾ, ਜਾਂ ਬਾਰ-ਬਾਰ ਸਾਨੂੰ ਹੋਰ ਹਰਿਆਣੇ 'ਚ ਜਾਣਾ ਪੈਂਦਾ।
ਹੂੰ ਹੂੰ ਜੀ
ਤੇ ਜਦੋਂ ਤੁਸੀਂ ਉੱਥੇ ਲੰਘ ਕੇ ਖੱਜਲ ਖਰਾਬ ਹੋ ਕੇ ਜਾਂਦੇ ਜੋ, ਤੇ ਮੈਨੂੰ ਤਾਂ ਇਹ ਲੱਗਦਾ ਵੀ ਲੋਕੀ ਬਹੁਤੀਆਂ ਦੁਆਵਾਂ ਨਹੀਂ ਦਿੰਦੇ ਹੋਣਗੇ ਇਹਨਾਂ ਨੂੰ, ਜੋ ਕਹਿੰਦੇ ਉਹਦੇ ਤਾਂ ਆਪਾਂ ਸਾਰਿਆਂ ਨੂੰ ਪਤਾ ਵੀ ਸੋਚਦੇ।
ਹੂੰ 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 ਪਰ ਡਾਕਟਰ ਸਾਹਿਬ, ਜੇਕਰ ਦੇਖੀਏ ਆਪਾਂ ਕਿ ਹੁਣ ਤਾਂ ਚੋਣ ਜਾਬਤਾ ਹੈ, ਸਰਕਾਰ ਪਿਛਲੀ ਤਾਂ ਨਵੀਂ ਬਣੂਗੀ, ਕਿਹੜੀ ਆਊਗੀ, ਕਿਵੇਂ ਰਹੂਗੀ, ਪਰ ਚੋਣ ਕਮਿਸ਼ਨਰ ਨੂੰ ਵੀ ਇਸ ਮਾਮਲੇ ਦੇ ਵਿੱਚ ਕੋਈ ਨੋਟਿਸ ਲੈਣਾ ਚਾਹੀਦਾ ਹੈ ਕਿ ਜਿਹੜੇ ਪੁਰਾਣੀ ਸਰਕਾਰ ਵੇਲੇ, ਕਹਿਣ ਦਾ ਭਾਵ ਹੁਣ ਮੋਦੀ ਸਰਕਾਰ ਦੀ ਜਿਹੜੀ ਸਰਕਾਰ, ਇਹਨੂੰ ਆਪਾਂ ਪੁਰਾਣੀ ਪੁਰਾਣੀ ਮੰਨ ਸਕਦੇ ਹਾਂ, ਨਵੀਂ ਬਣੂਗੀ, ਕਿਵੇਂ ਬਣੂਗੀ, ਲੋਕਾਂ ਨੇ ਦੇਖਣਾ, ਇਹਦੇ ਉੱਤੇ ਕੋਈ ਇਦਾਂ ਦਾ ਮੈਟਰ?
ਨਹੀਂ ਨਹੀਂ, ਉਹ ਪੋਲੀਟੀਕਲ ਇਸ਼ੂ ਹੈ, this is a political issue. ਚੋਣ ਕਮਿਸ਼ਨ ਦਾ ਮਤਲਬ ਪੋਲੀਟੀਕਲ ਇਸ਼ੂ ਤੇ ਨਹੀਂ ਕਰਨਾ।
ਹੂੰ
ਉਹਨੇ ਇਹ ਤੇ ਪਹਿਲਾਂ ਤੋਂ ਲੱਗ ਗਿਆ ਸੀਗਾ, ਇਹ ਤੇ ਲਾਉਣ ਵਾਲੇ ਨੂੰ ਪਤਾ ਚਾਹੀਦਾ ਹੈ ਵੀ ਇਲੈਕਸ਼ਨ ਕਮਿਸ਼ਨ ਲੱਗ ਜਾਣਾ ਚਾਹੀਦਾ।
ਜੀ।
ਜਾਂ ਤਾਂ ਇਹ ਬਹੁਤ ਉਹਨੇ ਕੌਨਫੀਡੈਂਸ ਸੀਗੇ, ਜਾਂ ਤਾਂ ਇਹਨਾਂ ਲੀਡਰਾਂ ਨੂੰ ਕਿਸੇ ਪਾਸਿਓਂ ਸਰਕਾਰ ਤੋਂ ਬਹੁਤ ਵੱਡਾ ਹੁੰਗਾਰਾ ਮਿਲਿਆ ਸੀਗਾ, ਵਿਸ਼ਵਾਸ ਮਿਲਿਆ ਹੋਊਗਾ ਕਿ ਭਾਈ ਅਸੀਂ ਤੁਹਾਡੀਆਂ ਮੰਗਾਂ ਮੰਨ ਜਾਣੀਆਂ ਤੇ ਤੁਸੀਂ ਹੀਰੋ ਬਣ ਕੇ ਨਿਕਲੋਗੇ।
ਹੂੰ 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 ਜੀ।
ਮੇਰਾ ਖਿਆਲ ਕਿਉਂਕਿ ਗੱਲਬਾਤ ਵੀ ਚੱਲਦੀ ਸੀਗੀ ਇਲੈਕਸ਼ਨ ਕਮਿਸ਼ਨ ਕਿਉਂ ਇਸ ਕਰਕੇ ਜਿਹੜਾ ਜਿਸ ਤਰੀਕੇ ਨਾਲ ਇਹਨਾਂ ਧਾਵਾ ਬੋਲਿਆ ਸੀਗਾ, ਕਿਤੇ ਨਾ ਕਿਤੇ ਇਹਨਾਂ ਨੂੰ ਬਹੁਤ ਵੱਡਾ ਉੱਥੋਂ ਵਿਸ਼ਵਾਸ ਹੋਊਗਾ, ਬਹੁਤ ਵੱਡਾ ਉਹਨਾਂ ਨੇ ਇਹਨਾਂ ਨੂੰ ਭਰੋਸੇ 'ਚ ਲਿਆ ਹੋਊਗਾ।
ਹਾਂ ਬਿਲਕੁਲ, ਵਜ਼ੀਰ ਆਉਂਦੇ ਰਹੇ ਦਿੱਲੀ। ਹੂੰ
ਤੇ
ਔਰ ਡਾਕਟਰ ਸਾਹਿਬ, ਇੱਕ ਗੱਲ ਵੀ ਬੜੀ, ਜਿਹੜਾ ਸ਼ੰਭੂ ਤੇ ਖਨੌਰੀ ਜਦੋਂ ਬੈਠੇ ਸੀ, ਇੱਕ ਚਰਚਾ ਉੱਠੀ, ਇਹ ਕਹਿਣ ਦਾ ਭਾਵ ਕਿ ਇਹਨਾਂ ਕਿਸਾਨਾਂ ਦੇ ਜਿਹੜੇ ਖਿਲਾਫ ਧਿਰਾਂ ਸੀ ਕਿ ਅੱਗੇ ਚੋਣ ਜਾਬਤਾ ਲੱਗ ਜਾਣਾ ਹੈ, ਲੰਮਾ ਪ੍ਰੋਸੈਸ ਹੈ, ਇਹਨਾਂ ਕੋਲ ਇੰਨਾ ਸਮਾਂ, ਇੰਨਾ ਪੀਰੀਅਡ ਉੱਥੇ ਨਹੀਂ ਬੈਠਿਆ ਜਾਣਾ, ਪਰੰਤੂ ਇਹ ਬੈਠੇ ਹੋਏ ਨੇ, ਹੁਣ ਤੱਕ ਡਟੇ ਨੇ ਸਰਗਰਮੀ ਦੇ ਨਾਲ।
ਬਹੁਤ ਵਧੀਆ ਗੱਲ ਹੈ ਡਟੇ ਹੋਏ ਆ, ਪਰ ਉਹਦਾ ਵੇ ਆਊਟ ਕੀ ਆ?
ਹੂੰ ਜੀ।
ਜਿਹਦਾ ਕੋਈ ਰਿਜ਼ਲਟ ਨਿਕਲੂਗਾ ਕੀ?
ਹੂੰ ਹੂੰ ਹੂੰ
ਬੀਜੇਪੀ ਜਿਹੜੀ ਜੇ ਤਾਕਤ ਦੇ ਵਿੱਚ ਆਉਂਦੀ ਆ, ਜਿਹੜੀ ਕਿ ਚਾਂਸ ਲੱਗਦੇ ਆ ਵੀ ਕੁਐਸਚਨ ਮਾਰਕ ਵਾ, ਕੀ ਉਹਨਾਂ ਦੀ ਮੰਨ ਲਊਗੇ?
ਹੂੰ ਹੂੰ ਜੀ ਜੀ।
ਹਾਂ, ਜੇ ਬੀਜੇਪੀ ਬਾਹਰ ਹੁੰਦੀ ਆ, ਕੀ ਕੋਈ ਹੋਰ ਪਾਰਟੀ ਜਿਹੜੀ ਹੈਗੀ ਆ ਇਹ ਉਹ ਇਹਨਾਂ ਦੀਆਂ ਮੰਗਾਂ ਮੰਨ ਲੂਗੀ? ਕੀ ਕਿਤੇ ਕਰੈਕਟ ਵਾਰਤ ਨਹੀਂ ਹੈਗੀ ਵੀ ਮੰਨ ਲਓ ਬੀਜੇਪੀ ਤਾਕਤ ਤੋਂ ਬਾਹਰ ਹੋ ਜਾਂਦੀ ਆ ਜਾਂ ਬੀਜੇਪੀ ਆ ਜਾਂਦੀ ਆ ਤੇ ਇਹਨਾਂ ਨੂੰ ਭਰੋਸਾ ਹੈਗਾ ਵੀ ਜਿਹੜੀਆਂ ਸਾਡੀਆਂ ਮੰਗਾਂ ਵਾ ਉਹ ਸਾਰੀਆਂ ਮੰਨੀਆਂ ਜਾਣਗੀਆਂ ਤੇ ਅਸੀਂ ਮੁੜ ਕੇ ਪੰਜਾਬ ਦੇ ਵਿੱਚ ਜਿਹੜੇ ਬਹੁਤ ਵੱਡੀ ਜਥੇਬੰਦੀ ਦੇ ਤੌਰ ਤੇ ਉੱਭਰਾਂਗੇ ਜਾਂ ਬਹੁਤ ਜਿਹੜੇ ਹੈਗੇ ਆ ਲੋਕਾਂ ਦੇ ਮਸੀਹਾ ਬਣ ਕੇ, ਇਹ ਇਹ ਲੀਡਰ ਜ਼ਿਆਦਾ ਜਾਣ ਸਕਦੇ ਆ।
ਹੂੰ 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 ਹੂੰ
ਸਸਟੇਨ ਕਰਨ ਦੇ ਬਹੁਤ ਸਾਰੇ ਹੋਰ ਕਾਰਨ ਹੁੰਦੇ ਆ, ਲੋਕੀ ਕਿੰਤੂ ਪਰੰਤੂ ਵੀ ਕਰਦੇ ਆ। ਮੂਵਮੈਂਟ ਨੂੰ ਸਸਟੇਨ ਕਰਨਾ, ਉਹਨੂੰ ਝੱਲਣਾ, ਜਵਾਬ ਅਖੀਰ ਤੇ ਕਿਤੇ ਨਾ ਕਿਤੇ ਦੇਣੇ ਪੈਣੇ ਹੁੰਦੇ ਆ।
ਹੂੰ
ਇਹ ਸਟੇਟ ਜਿਹੜਾ ਵਾ, ਇੰਡੀਅਨ ਸਟੇਟ ਬਹੁਤ ਡੀਪ ਸਟੇਟ ਵਾ, ਨੈਟਵਰਕ ਬਹੁਤ ਤਗੜਾ ਹੈ, ਲੋਕੀ ਵੀ ਇੰਨੇ ਨਿਆਣੇ ਨਹੀਂ ਹੈ।
ਹੂੰ
ਇਹ ਕਿੱਦਾਂ ਸਰਵਾਈਵ ਕਰ ਰਿਹਾ ਵਾ, ਕਿੱਦਾਂ ਸਸਟੇਨ ਕਰ ਰਿਹਾ ਵਾ, ਇੰਨੀ ਇੰਨੀ ਕੀ ਕਿਸਾਨਾਂ ਵੱਲੋਂ ਮਦਦ ਆ ਰਹੀ ਆ? ਕੀ ਕਿਸਾਨ ਇੰਨਾ ਕੰਪੀਟੈਂਟ ਹੈਗੇ ਮਦਦ ਕਰਨ ਵਾਸਤੇ?
ਹੂੰ
ਤੇ ਸਾਰਾ ਕੁਝ ਹੈਗਾ ਉਹਦੇ ਵਿੱਚ।
ਹੂੰ
ਉਹਦੇ ਸਵਾਲ ਤਾਂ ਹੈਗੇ ਹੈਗੇ ਆ, ਇਹ ਠੀਕ ਖੁੱਲ੍ਹ ਕੇ ਨਹੀਂ ਕਰਦੇ, ਪਰ ਲੋਕਾਂ ਦੇ ਕੰਨਾਂ 'ਚ ਜਿਹੜੀਆਂ ਮਾਰਦੇ ਆ।
ਹਾਂ ਬਿਲਕੁਲ।
ਹਾਂ, ਇਹ ਗੱਲ ਹੈਗੀ ਆ ਕਿ ਦੁਨੀਆ ਹੋਰ ਜਥੇਬੰਦੀਆਂ ਨੇ ਬਹੁਤ ਸਿਆਣਪ ਵਰਤੀ, ਉਹਨਾਂ ਦਾ ਪਬਲਿਕ ਕ੍ਰਿਟਿਸਿਜ਼ਮ ਨਹੀਂ ਕੀਤਾ।
ਹੂੰ ਜੀ।
ਉਹਨਾਂ ਨੂੰ ਪਤਾ ਸੀ ਵੀ ਇਹੀ ਤਾਂ ਸਰਕਾਰ ਚਾਹੁੰਦੀ ਆ ਵੀ ਅਸੀਂ ਇਹਨਾਂ ਦੇ ਉੱਤੇ ਕੋਈ ਨਾ ਦਈਏ ਜਵਾਬ ਤੇ ਸਰਕਾਰ ਦਾ ਮਨਸ਼ਾ ਜਿਹੜਾ ਹੈਗਾ ਵਾ ਉਹ ਉਹ ਪੂਰਾ ਹੋ ਜਾਵੇ।
ਹੂੰ ਹੂੰ
ਤੇ ਨਾਲ ਇਹ ਵੀ ਇਹਨਾਂ ਨੂੰ ਇਹ ਵੀ ਪਤਾ ਹੈਗਾ ਕਿ ਇਹ ਧਿਰਾਂ ਨੇ ਇਹ ਆਪ ਮੁਹਾਰੇ ਬਿਨਾਂ ਦੂਸਰਿਆਂ ਨੂੰ ਕੌਨਫੀਡੈਂਸ ਲਿਆ ਏਡੇ ਵੱਡੇ ਮਸਲੇ ਦਾ ਹੱਲ ਕਰਨ ਵਾਸਤੇ ਇਹ ਜਿਹੜਾ ਇਹ ਸਟੈਪ ਲਿਆ ਵਾ।
ਹੂੰ ਹੂੰ
ਇਹ ਨਿਆਣਾ ਤਾਂ ਕੋਈ ਨਹੀਂ ਇਸ ਸਮੇਂ ਦੇ ਵਿੱਚ, ਸਾਰੇ ਜਿਹੜੇ ਹੈਗੇ ਜਾਣਦੇ ਆ ਕਿ ਕੋਈ ਕੀ ਕਰ ਰਿਹਾ, ਕਿਵੇਂ ਕਰ ਰਿਹਾ, ਕੋਈ।
ਹੂੰ ਬਿਲਕੁਲ, ਬਾਕੀ ਧਿਰਾਂ ਜਿਹੜੀਆਂ ਨੇ ਉਸ ਇਸ ਸੰਘਰਸ਼ ਦੀ ਲਈ ਢਾਲ ਬਣੀ ਹੈ ਬਾਕੀ ਕਿਸਾਨ ਜਥੇਬੰਦੀਆਂ, ਬਿਲਕੁਲ ਸਹੀ ਗੱਲ ਹੈ। ਸੋ ਇਹ ਸਨ ਸਾਡੇ ਨਾਲ ਉੱਘੇ ਚਿੰਤਕ, ਜਿਹੜੇ ਵੱਡੇ ਰਾਜਸੀ ਮਾਹਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ, ਜਿਨ੍ਹਾਂ ਨੇ ਅੱਜ ਦੇ ਸਾਰੇ ਹਾਲਾਤ ਉੱਤੇ ਬੜੇ ਵਿਸਤਾਰ ਨਾਲ ਸਾਡੇ ਨਾਲ ਸਾਂਝ ਪਾਈ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਤੁਸੀਂ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.